ਮੰਮਾ ਬਾਹਰ ਆਣਾ।
ਨਾ ਨਾ ਪੁੱਤ, ਬਾਹਰ ਨਹੀਂ ਜਾਣਾ, ਕਿੰਨੀ ਠੰਡ ਹੋਈ ਪਈ ਆ ਬਾਹਰ ਤਾਂ। ਉਰੀ ਸੌਂ ਜਾ, ਪੈ ਪੈ ਜਾ, ਪੈ ਜਾ, ਉਰੀ ਸੌਂ ਜਾ। ਹੋਰ ਬਾਹਰ ਤਾਂ ਦੇਖ ਲੈ ਕਿੰਨੀ ਠੰਡ ਹੋਈ ਪਈ ਆ ਅੱਜ, ਸੂਰਜ ਤਾਂ ਨਿਕਲਦਾ ਨਹੀਂ। ਪੈ ਜਾ, ਮੈਂ ਵੀ ਤੇਰੇ ਨਾਲੇ ਪੈ ਜਾਂਦੀ ਆ, ਠੀਕ ਹੈ? ਮੈਂ ਵੀ ਜਾਂਦੀ ਨਹੀਂ ਹੈਗੀ ਬਾਹਰ ਜਿੰਨਾ ਤੱਕ ਤੂੰ ਸੌਂਦਾ ਨਹੀਂ। ਪੈ ਜਾ।
ਜੱਸੀ।
ਹਾਂ ਮੰਮੀ।
ਕਿੱਡਾ ਦਿਨ ਚੜਿਆ ਪਿਆ ਵੀਰਾ, ਤੂੰ ਇੱਥੇ ਰਜਾਈ 'ਚ ਵੜੀ ਬੈਠੀ ਐ, ਕਿਸੇ ਕੰਮ ਧੰਦੇ ਨੂੰ ਹੱਥ ਪਾ ਲੈ।
ਮੰਮੀ ਐ ਤਾਂ ਦੇਖ ਲਓ ਠੰਡ ਕਿੰਨੀ ਹੋਈ ਪਈ ਐ, ਜਵਾਕ ਨੂੰ ਛੱਡ ਕੇ ਬਾਹਰ ਕੰਮ ਕਰਨ ਜਾਵਾਂ ਹੁਣ?
ਮੈਂ ਐਂ ਤਾਂ ਨਹੀਂ ਕਹਿੰਦੀ ਵੀ ਜਵਾਕ ਨੂੰ ਨਾਲ ਲੈ ਕੇ ਜਾ, ਜਵਾਕ ਰਜਾਈ 'ਚ ਪਿਆ ਪਿਆ ਰਹਿਣ ਦੇ, ਤੂੰ ਤਾਂ ਜਾ ਸਕਦੀ ਐ।
ਪੈਂਦਾ ਨਹੀਂ ਮੰਮੀ ਕੱਲਾ, ਛੱਡ ਕੇ ਦੇਖਿਆ ਸੀ, ਜੇ ਮੈਂ ਬੈਠੀ ਆ ਨਾਲ ਤਾਂ ਬੈਠਾ ਇਹ।
ਕੋਈ ਨਾ ਵੀਰ, ਮੈਨੂੰ ਕਿਹੜਾ ਬੈਠਣਾ ਨਹੀਂ ਆਂਦਾ, ਜਵਾਕ ਨਾਲ ਮੈਂ ਪੈ ਜੂ, ਮੇਰਾ ਪੋਤਾ ਹੈ, ਮੈਨੂੰ ਵੀ ਬਥੇਰਾ ਪਿਆਰਾ ਹੈ। ਤੂੰ ਜਾ ਕੇ ਕੋਈ ਕੰਮ ਧੰਦੇ ਨੂੰ ਹੱਥ ਪਾ ਲੈ, ਸਾਰੇ ਕੰਮ ਕਰਨ ਵਾਲੇ ਪਏ ਐ।
ਪੈਂਦਾ ਨਹੀਂ ਮੰਮੀ ਤੁਹਾਡੇ ਨਾਲ, ਤੁਸੀਂ ਪੈ ਕੇ ਤਾਂ ਦੇਖਦੀ ਹੁੰਨੇ ਉਹਦੇ ਨਾਲ, ਜਦੋਂ ਉੱਥੇ ਬਾਹਰ ਬਾਗੀ ਮੈਂ ਉਹਦੇ ਲੱਗ ਜੂਗਾ ਬਾਜਾਂ ਮਾਰਨਾ।
ਫਿਰ ਐਂ ਦੱਸ, ਉਹ ਕੰਮ ਕੌਣ ਕਰੂਗਾ? ਕੰਮ ਇੰਨੇ ਪਏ ਐ ਘਰੇ।
ਐਨੇ ਕਿੰਨੇ ਕੇ ਕੰਮ ਨੇ ਮੰਮੀ, ਮਾੜਾ ਜਿਹਾ ਸੂਰਜ ਤਾਂ ਚੜਨ ਦੇ ਦਿਆ ਕਰੋ, ਮੈਂ ਕਰ ਲੂੰਗੀ ਕੰਮ, ਕੋਈ ਨਾ, ਭੱਜੇ ਤਾਂ ਨਹੀਂ ਜਾਂਦੇ ਕੰਮ ਕਿਤੇ।
ਸੂਰਜ ਤਾਂ ਸਾਰਾ ਦਿਨ ਹੀ ਨਹੀਂ ਚੜਦਾ, ਫਿਰ ਤੂੰ ਸਾਰਾ ਦਿਨ ਰਜਾਈ 'ਚ ਵੜੀ ਬੈਠੀ ਰਹੇਂਗੀ ਹੈ?
ਕੋਈ ਨਾ ਮਾਂ, ਦੋ ਰੋਟੀਆਂ ਨੇ ਪਕਾ ਕੇ ਖਾ ਲਓ, ਦੱਸ ਮੇਰੇ ਸਾਰੇ ਤੇ ਬੈਠੇ ਰਹਿੰਦੇ ਤੁਸੀਂ।
ਜੱਸੀ, ਮੈਂ ਇਕੱਲੀ ਜਣੀ ਕਿੱਧਰ ਕਿੱਧਰ ਹੋਵਾਂ? ਹੁਣ ਮੈਂ ਪਸ਼ੂਆਂ ਦਾ ਕਰਾਂ ਜਾਂ ਫਿਰ ਚੁੱਲ੍ਹੇ ਦਾ ਕਰਾਂ? ਪੁੱਤ, ਤੂੰ ਚੁੱਲ੍ਹੇ ਦਾ ਤਾਂ ਕਰ ਹੀ ਸਕਦੀ ਐ।
ਮੰਮੀ ਦੇਖ, ਜੇ ਤਾਂ ਮੇਰੇ ਹੱਥ ਦੀ ਰੋਟੀਆਂ ਖਾਣੀਆਂ ਨੇ ਫਿਰ ਤਾਂ ਤੁਹਾਨੂੰ ਸੂਰਜ ਚੜ੍ਹਨ ਤੱਕ ਡਿੱਕਣਾ ਪਊਗਾ, ਨਹੀਂ ਐਂ ਕਰੋ ਆਪੇ ਪਕਾ ਕੇ ਖਾ ਲਓ, ਮੈਥੋਂ ਨਹੀਂ ਪੱਕਦੀਆਂ ਹੈਗੀਆਂ।
ਪੁੱਤ, ਆਪ ਵੀ ਰੋਟੀ ਖਾਣੀ ਹੋਣੀ ਐ ਤੂੰ, ਨਾਲੇ ਆ ਜਵਾਕ ਜਦੋਂ ਉੱਠ ਖੜਿਆ ਇਹ ਨਹੀਂ ਰੋਟੀ ਭਾਲੂਗਾ ਭਲਾ ਹੈ?
ਮੰਮੀ ਅਸੀਂ ਤਾਂ ਦਲੀਆ ਬਣਾ ਕੇ ਖਾ ਲਿਆ, ਨਾਲੇ ਰੋਟੀ ਇਹ ਕਿੱਥੇ ਖਾਂਦਾ ਸਵੇਰੇ, ਇਹ ਤਾਂ ਦਲੀਆ ਖਾ ਕੇ ਰਾਜੀ ਐ।
ਫਿਰ ਸਾਡੇ ਵਾਸਤੇ ਲਾ ਦੇ, ਉਹ ਤੇਰੇ ਪਿਓ ਨੇ ਕੰਮ ਤੇ ਜਾਣਾ ਹੈਗਾ, ਉਹ ਡੀਕਦਾ ਹੀ ਹੋਣਾ, ਮੈਂ ਪਸ਼ੂਆਂ ਕਣੀ ਹੋ ਜਾ।
ਮਾਂ ਤੂੰ ਐਂ ਤਾਂ ਦੇਖ ਲੈ, ਜੇ ਜਵਾਕ ਨੂੰ ਠੰਡ ਲੱਗ ਗਈ ਫਿਰ ਉੱਤੇ ਇੰਨੇ ਪੈਸੇ ਲੱਗਣਗੇ, ਕੀ ਫਾਇਦਾ ਨਿਕਲੂਗਾ? ਤੁਸੀਂ ਦੋ ਰੋਟੀਆਂ ਨਹੀਂ ਲਾ ਕੇ ਖਾ ਸਕਦੇ ਆਪ?
ਇਹ ਤਾਂ ਫਿਰ ਨਿਚਲਾ ਪਿਆ ਹੈਗਾ, ਤੇਰੇ ਲੱਛਣ ਹੀ ਨਹੀਂ ਹੈਗੇ ਕੰਮ ਕਰਨ ਦੇ। ਕੋਈ ਗੱਲ ਨਹੀਂ, ਜੇ ਤੂੰ ਕਹਿੰਨੀ ਐ ਮੈਂ ਤਾਂ ਆਪ ਹੀ ਲਾ ਲੂੰਗੀ, ਪਰ ਤੂੰ ਔਖੀ ਨਾ ਹੋ।
ਕਿਉਂ ਲੱਛਣ ਨਹੀਂ ਹੈਗੇ ਮਾਂ? ਐਂ ਕਰ ਤੂੰ ਬੈਠ ਕੇ ਦੇਖ ਲੈ, ਜਦੋਂ ਮੈਂ ਉੱਥੇ ਬਾਗੀ ਨਾ ਉਹਦੀ ਲੱਗ ਜੂਗਾ ਮੰਮੀ ਮੰਮੀ ਕਰਨਾ, ਫਿਰ ਨਾਲੇ ਤੂੰ ਹੀ ਬੁਲਾਏਂਗੀ ਮੈਨੂੰ ਬੋਲ ਮਾਰ ਕੇ, ਭਾਈ ਆ ਜਾ ਬਹਿ ਜਾ ਕੋਲੇ।
ਪਤਾ ਹੈ ਮੈਨੂੰ ਵੀ, ਮੈਂ ਵੀ ਐਸੇ ਘਰ ਦੇ ਵਿੱਚ ਰਹਿਨੀ ਆ ਪੁੱਤ, ਮੈਨੂੰ ਨਾ ਸਿਖਾ, ਮੈਨੂੰ ਸਭ ਪਤਾ ਹੈ।
ਪਤਾ ਨਹੀਂ ਕਿਉਂ ਮੰਮੀ ਤੁਸੀਂ ਦਿਮਾਗ ਖਾਂਦੇ ਹੁੰਦੇ ਹੋ ਸਵੇਰੇ ਸਵੇਰੇ। ਜਾਂ ਤਾਂ ਤੁਸੀਂ ਐਂ ਕਹਿ ਦੋ ਮੈਥੋਂ ਤਾਂ ਭਾਈ ਕੰਮ ਬਣਦਾ ਨਹੀਂ ਹੈਗਾ, ਐਂ ਕਰੋ ਮਾਂ ਤੁਸੀਂ ਵੰਡ ਕੇ ਕੰਮ ਲੈ ਲਓ, ਆਪਦੇ ਹਿੱਸੇ ਦਾ ਕੰਮ ਕਰ ਲਿਆ ਕਰੋ ਸਾਰਾ ਫਿਰ।
ਬਣਨ ਨੂੰ ਮੈਂ ਕਰਦੀ ਹੋਈ ਆ ਜੱਸੀ, ਠੰਡ ਤਾਂ ਮੈਨੂੰ ਵੀ ਬਥੇਰੀ ਲੱਗਦੀ ਹੈ, ਕੋਈ ਮੈਂ ਲੋਹੇ ਦੀ ਤਾਂ ਬਣੀ ਨਹੀਂ ਹੈਗੀ। ਉਹ ਡੰਗਰ ਪਸ਼ੂਆਂ ਦਾ ਕਰਦੀ ਆ, ਉਹ ਹੁਣ ਪਟਾ ਜਾਣਗੇ ਕਿੱਲੇ।
ਐਨੇ ਕਿੰਨੇ ਕੁ ਕੰਮ ਨੇ ਆਪਣੇ, ਆ ਦੋ ਤਾਂ ਕੰਮ ਨੇ, ਉਹੀ ਕਰਦੇ ਮਰਦੇ ਹੋ ਤੁਸੀਂ ਤਾਂ।
ਚੱਲ ਭਾਈ, ਤੈਨੂੰ ਲੱਗਦੇ ਆ, ਜੇ ਤੈਨੂੰ ਐ ਲੱਗਦਾ ਵੀ ਜ਼ਿਆਦੇ ਕੰਮ ਨਹੀਂ ਹੈਗੇ ਫਿਰ ਤੂੰ ਉੱਠ ਕੇ ਕਰ ਲਿਆ ਕਰ, ਤੂੰ ਕਿਉਂ ਕਹਾਇਆ ਕਰਦੀ ਐ ਮੈਥੋਂ?
ਜਦੋਂ ਮੇਰਾ ਜਵਾਕ ਵੱਡਾ ਹੋ ਗਿਆ ਨਾ, ਮੈਂ ਕਿਸੇ ਤੋਂ ਕਹਾਉਂਦੀ ਨਹੀਂ ਹੈਗੀ, ਮੈਂ ਤਾਂ ਆਪੇ ਕਰ ਲਿਆ ਕਰੂੰਗੀ ਸਾਰੇ ਕੰਮ, ਅੱਜ ਇਹਨਾਂ ਤੱਕ ਮੇਰਾ ਜਵਾਕ ਨਹੀਂ ਪਲਦਾ ਹੈਗਾ।
ਚੱਲ ਭਾਈ, ਤੇਰੇ ਤੋਂ ਤਾਂ ਨਹੀਂ ਜਿੱਤਿਆ ਜਾਂਦਾ ਹੈਗਾ, ਲੜਾਈ ਲੜਵਾ ਲਓ ਤੇਰੇ ਤੋਂ ਤਾਂ ਕਿੰਨੀ ਮਰਜ਼ੀ, ਲੜਨ ਨੂੰ ਤੂੰ ਦਸਾਂ ਵਰਗੀ ਐ। ਜੇ ਕਿਤੇ ਹੋਰ ਬੁੜੀਆਂ ਵਰਗੀ ਹੁੰਦੀ ਨਾ, ਮੈਂ ਚਾਰ ਵਾਰ ਤੈਨੂੰ ਕਹਿੰਦੀ ਤੈਨੂੰ ਵੀ ਖੜੀ ਹੋ ਕੇ ਉਰੇ ਕੰਮ ਕਰ। ਮੈਂ ਫਿਰ ਵੀ ਸੋਚ ਲੈਂਦੀ ਆ ਵੀ ਚੱਲ ਕਾਹਨੂੰ ਕਲੇਸ਼ ਪਾਣਾ, ਕਾਹਨੂੰ ਕਲੇਸ਼ ਪਾਣਾ, ਜਵਾਕੜੀ ਐ ਜਵਾਕੜੀ ਐ।
ਚੰਗਾ ਚੰਗਾ ਮਾਂ। ਨਾ ਕੀ ਸੋਚਦੇ ਹੋ ਤੁਸੀਂ? ਜੇ ਤੁਸੀਂ ਸੋਚਦੇ ਹੋ, ਤੁਸੀਂ ਉਰੇ ਕਿਉਂ ਆਓ ਮੇਰੇ ਕੋਲੇ?
ਆ ਕੇ ਤਾਂ ਮੇਰੇ ਸਰਾਣੇ ਖੜ ਜਾਨੀ ਆ ਮਾਂ ਤੂੰ।
ਫਿਰ ਮੈਂ ਤੈਨੂੰ ਕੀ ਕਹਿਤਾ ਜੱਸੀ, ਇੰਨੀ ਕਾਹਤੋਂ ਗੱਲ ਪੈਣੀ ਐ ਪੁੱਤ? ਰੋਟੀਆਂ ਇਹਨੂੰ ਕਿਹਾ, ਹੋਰ ਦੱਸ ਮੈਂ ਕੀ ਕਹਿਤਾ? ਇੰਨੇ ਤਾਂ ਆਪਣੇ ਕੰਮ ਵੀ ਨਹੀਂ, ਅੱਗੇ ਦੇਖ ਲੈ ਕਿੰਨਾ ਕੰਮ ਕਰਿਆ ਕਰਦੀਆਂ ਅਸੀਂ, ਕਿਤੇ ਖੇਤ ਜਾਣਾ, ਕਿਧਰੇ ਕੁਛ ਕਿਧਰੇ ਕੁਛ, ਤਾਣੀ ਤਾਂ ਅੱਗੇ ਬੁਣਦੀਆਂ, ਕਿੰਨਾ ਕਿੰਨਾ ਕੰਮ ਕਰਿਆ ਕਰਦੀਆਂ ਹੈ। ਹੁਣ ਤਾਂ ਕੰਮੇ ਕੁਛ ਨਹੀਂ ਹੈਗੇ।
ਹੁਣ ਤੇਥੋਂ ਕਿਹੜਾ ਮਾਂ ਕੰਮ ਬਣਦਾ ਹੈ? ਤੂੰ ਤਾਂ ਮੇਰੇ ਤੋਂ ਭਾਲਦੀ ਐ।
ਚੱਲ ਭਾਈ ਕਰਦੀ ਆ ਮੈਂ, ਮੈਂ ਦੰਨੀ ਆ ਲਾ ਕੇ ਰੋਟੀ, ਤੂੰ ਤਾਂ ਪਾ ਪਾਤੀ ਪੂਰੀ ਤੇ ਤਾਂ।
ਕਰ ਲੈ ਕਰ ਲੈ ਜਾ ਬਾ, ਮੇਰੇ ਨਾਲ ਪਕਾਈ, ਨਾਲੇ ਮੈਂ ਤਾਂ ਖਾ ਲਿਆ ਦਲੀਆ। ਆਪਦੀ ਰੋਟੀ ਵੀ ਨਹੀਂ ਬਣਾ ਸਕਦੀ ਹੈਗੀ, ਸਰਾਣੇ ਆ ਕੇ ਖੜ ਜੂਗੀ ਸਵੇਰੇ ਸਵੇਰੇ। ਐਵੇਂ ਨਹੀਂ ਦੇਖਦੀ ਹੈਗੀ ਇੰਨੀ ਠੰਡ ਹੋਈ ਪਈ ਹੈਗੀ ਵੀ ਬਾਹਰ ਜਾ ਕੇ ਕੰਮ ਕਿਵੇਂ ਕਰੂਗੀ ਇਹ ਮੁੰਡੇ ਨੂੰ ਲੈ ਕੇ। ਸੌ ਜਾ ਪੁੱਤ।
ਲੈ ਹਜੇ ਗੋਹੇ ਕੂੜੇ ਕਣੀ ਵੀ ਹੋਣਾ ਹੈਗਾ, ਉਹ ਤਾਂ ਜਮੀ ਵੜ ਦੇਣਗੇ ਪਸ਼ੂ ਜਾਂ ਗੋਹਾ। ਘਰੋਂ ਰੋਟੀਆਂ ਲਾ ਦਾਂ ਪਹਿਲਾਂ।
ਤੂੰ ਕਿਵੇਂ ਅੱਜ ਆਟਾ ਜਾ ਗੁੰਨੀ ਜਾਂਦੀ ਐ?
ਕਿਉਂ, ਕੀ ਗੱਲ, ਮੈਂ ਆਟਾ ਨਹੀਂ ਗੁੰਨ ਸਕਦੀ?
ਕਿਉਂ? ਉਹ ਗੁੰਨ ਤਾਂ ਸਕਦੀ ਆ, ਮੈਂ ਕਿਹਾ ਉਹ ਬਹੂ ਰਾਣੀ ਕੀ ਕਰੀ ਜਾਂਦੀ ਹੈਗੀ, ਉਹ ਤੋਂ ਨਹੀਂ ਗੁੰਨਿਆ ਗਿਆ।
ਕਹਿ ਕੇ ਆਈ ਸੀ, ਬਥੇਰੀ ਮੱਥਾ ਪਕਾਈ ਹੋਈ ਹੈਗੀ, ਕਹਿੰਦੀ ਠੰਡ ਹੋ ਰਹੀ ਹੈ, ਕਹਿੰਦੀ ਮੈਥੋਂ ਨਹੀਂ ਗੁੰਨਿਆ ਜਾਂਦਾ ਹੈਗਾ।
ਹਾਂ,
ਪਤਾ ਹੈ ਕੀ ਬੋਲੀ ਮੈਨੂੰ? ਕਹਿੰਦੀ ਜੇ ਮੇਰੇ ਹੱਥ ਦੀ ਰੋਟੀਆਂ ਖਾਣੀਆਂ ਨੇ ਨਾ ਤੇ ਧੁੱਪ ਚੜ ਗਈ ਤਾਂ ਫੇਰ ਖਾ ਲਿਓ, ਫੇਰ ਬਣਾਉ ਰੋਟੀ, ਨਹੀਂ ਕਹਿੰਦੀ ਮੈਂ ਰੋਟੀ ਨਹੀਂ ਬਣਾਉਂਦੀ ਹੈਗੀ, ਜਵਾਕ ਨੂੰ ਲੈ ਕੇ ਪਈ ਹੈ।
ਅੱਛਾ, ਜਵਾਕ ਨੂੰ ਲੈ ਕੇ ਪਈ ਆ। ਫਿਰ ਤੂੰ ਐਂ ਕਹਿ ਨਾ, ਹੋਰ ਹੀ ਕੁਛ ਲੱਗ ਗਈ ਸੀ ਕਰਨ। ਜਵਾਕ ਤਾਂ ਫਿਰ ਸਾਹਮਣੇ ਹੀ ਸੀਗਾ, ਠੰਡ ਤਾਂ ਹੈਗੀ ਆ, ਫਿਰ ਤਾਂ ਕੀ ਹੋ ਗਿਆ, ਚੱਲ ਲਾ ਲਾ ਫਿਰ।
ਉਹ ਜੇ ਸਿਆਣੀ ਹੁੰਦੀ ਨਾ ਤੂੰ ਐਂ ਕਹਿੰਦੀ ਵੀ ਬੇਬੇ ਤੂੰ ਤਾਂ ਪੈ ਜਾ ਜਵਾਕ ਨਾਲ, ਮੈਂ ਕਰਦੀ ਆ ਕੰਮ ਧੰਦਾ ਹੈ। ਪਰ ਹੈ ਹੀ ਨਹੀਂ ਲੋਕਾਂ ਦੀ ਨੂੰਹਾਂ ਵਰਗੀ ਜਮਾ ਨਹੀਂ ਹੈਗੀ ਆਪਣੇ ਵਾਲੀ, ਪਤਾ ਨਹੀਂ ਕਾਹਤੋਂ ਇਹੀ ਜੀ।
ਉਹ ਚੱਲ ਕੋਈ ਨਾ, ਉਹਦਾ ਤਾਂ ਜਿਹਾ ਜਿਹਾ ਸੁਭਾਅ ਹੈਗਾ ਹੈਗਾ, ਤੂੰ ਚੁੱਪ ਕਰ ਜਿਆ ਕਰ, ਰਲ ਮਿਲ ਕੇ ਕਰ ਲਿਆ ਕਰੋ, ਕੁਛ ਨਹੀਂ ਹੁੰਦਾਗਾ, ਸਾਂਭ ਲੈਣ ਦੇ ਜਵਾਕ ਨੂੰ, ਠੰਡ ਠੁੰਡ ਲੱਗ ਗਈ ਫੇਰ ਆਪਾਂ ਨੂੰ ਕਹੀ ਜਾਊਗੀ।
ਉਹ ਜਵਾਕ ਦੀ ਤਾਂ ਮੈਨੂੰ ਬਥੇਰੀ ਫਿਕਰ ਹੈ, ਹੁਣ ਤੱਕ ਮੈਂ ਹੀ ਪਾਲੇਗਾ ਇਹਨਾਂ ਹੱਥਾਂ ਨਾਲ, ਪਰ ਫਿਰ ਵੀ ਘਰ ਦੇ ਵਿੱਚ ਮਾੜਾ ਮੋਟਾ ਤਾਂ ਟੋਕਿਆ ਹੀ ਜਾਂਦਾ ਹੁੰਦਾ। ਜੇ ਆਪਾਂ ਮਾੜਾ ਮੋਟਾ ਵੀ ਨਾ ਟੋਕਾਂਗੇ, ਐਂ ਤਾਂ ਇਹ ਜਿਵੇਂ ਸਿਰ ਤੇ ਚੜ ਕੇ ਬਹਿ ਜਾਊਗੀ।
ਉਹ ਚੱਲ ਕਿਧਰੇ ਨਹੀਂ ਸਿਰ ਚੜ੍ਹਦੀ ਹੈਗੀ, ਸਿਰ ਚੜ੍ਹਨਾ ਹੁੰਦਾ ਅੱਜ ਨੂੰ ਚੜ੍ਹ ਜਾਂਦੀ, ਉਹ ਹੈ ਹੀ ਬੜਬੋਲੀ ਹੈ, ਤੈਨੂੰ ਪਤਾ ਤਾਂ ਹੈਗਾ ਉਹਦਾ।
ਚੜੀਓ ਪਈ ਐ ਸਿਰ ਤੇ ਤਾਂ, ਹੋਰ ਇਹਦੇ ਉੱਤੋਂ ਕੀ ਹੋਇਆ ਕਰਦਾ। ਹੁਣ ਮੈਨੂੰ ਦੱਸੋ ਮੈਂ ਕਿੱਧਰ ਕਿੱਧਰ ਹੋਵਾਂ, ਇੱਧਰ ਰੋਟੀ ਕਣੀ ਹੋਵਾਂ ਜਾਂ ਫਿਰ ਪਸ਼ੂਆਂ ਕਣੀ ਹੋਵਾਂ? ਹਲੇ ਗੋਹਾ ਕੂੜਾ ਮੇਰਾ ਸਿੱਟਣ ਵਾਲਾ ਪਿਆ ਹੈ, ਦੇਸਾਂ ਦੇ ਕੰਮ ਕਰਨ ਵਾਲੇ ਪਏ ਐ।
ਉਹ ਚੱਲ ਕੋਈ ਨਾ, ਉਧਰ ਮੈਂ ਕਰਾ ਦੂੰ ਤੈਨੂੰ ਪਸ਼ੂਆਂ ਕੰਨੀ ਤਾਂ ਕਿਰਾ। ਹੁਣ ਮਾੜਾ ਜਿਹਾ ਕੰਮ ਜਾ ਕੇ ਆਉਣਾ ਸੀ ਮੈਂ, ਤੂੰ ਰੋਟੀ ਲਾ ਲਾ, ਖਾ ਕੇ ਜਾਇਆ ਮੈਂ ਮੈਂ ਦੋ ਟੁੱਕ।
ਚੱਲ ਮੈਂ ਬਣਾਉਣੀ ਆ ਫਿਰ।
ਤੇ ਨਾਲੇ ਸੱਚ ਕੰਮ ਕੁੰਮ ਜੇ ਨਿਮੇੜ ਦਾ ਨਾਲ ਲਾ ਕੇ, ਚਾਹੇ ਮੈਂ ਲੱਗ ਜੂੰਗਾ, ਕੁੜੀ ਤੇ ਪ੍ਰਾਹੁਣਾ ਆਉਣਗੇ।
ਕਿਉਂ? ਲਵਪ੍ਰੀਤ ਆਣਾ ਅੱਜ?
ਹਾਂ, ਉਹਨਾਂ ਨੇ ਆਉਣਾ ਗਾ ਅੱਜ, ਫੋਨ ਕੀਤਾ ਮੈਨੂੰ, ਨਾਲੇ ਉਹ ਰਹਿਣਗੇ ਲੋਹੜੀ ਤੱਕ, ਦੋ ਚਾਰ ਦਿਨ ਇੱਥੇ ਹੀ ਰਹਿਣਗੇ।
ਫੋਨ ਕੀਤਾ ਸੀਗਾ ਤੁਹਾਨੂੰ? ਉਹਨਾਂ ਨੇ ਤਾਂ ਆਉਣਾ, ਪਰ ਆ ਜੱਸੀ ਤਾਂ ਇਹਦਾ ਨਹੀਂ ਪਤਾ ਹੈਗਾ ਕਿਹੜੇ ਮੂੰਹ ਨਾਲ ਬੋਲੂਗੀ।
ਉਹਨਾਂ ਨੂੰ ਕਿਹੜਾ ਪਤਾ ਨਹੀਂਗਾ ਕਿਹੋ ਜਿਹੀ ਸੁਭਾਅ ਦੀ ਮਾਲਕ ਆ ਇਹ। ਕੋਈ ਗੱਲ ਨਹੀਂ, ਉਹ ਨਹੀਂ ਕੁਛ ਕਹਿੰਦੇ ਹੈਗੇ, ਆਪੇ ਚੱਲ ਜਾਣਗੇ ਉਹ ਤਾਂ ਸਾਰਾ ਕੁਛ।
ਉਹ ਤਾਂ ਤੁਹਾਡੀ ਗੱਲ ਠੀਕ ਹੈ ਜੀ, ਉਹ ਕਿਹੜਾ ਪਹਿਲੀ ਵਾਰ ਆਉਣ ਲੱਗੇ ਆ, ਉਹਨਾਂ ਨੂੰ ਤਾਂ ਪਤਾ ਇਹਦੇ ਸੁਭਾਅ ਦਾ। ਪਰ ਮੈਂ ਤਾਂ ਐਂ ਕਹਿੰਦੀ ਆ, ਇਹਨੂੰ ਚੰਦਰੀ ਨੂੰ ਇੰਨੀ ਵੀ ਅਕਲ ਨਹੀਂ ਹੈਗੀ ਵੀ ਉਹਨਾਂ ਦੇ ਆਏ ਤੋਂ ਮਾੜਾ ਮੋਟਾ ਆਪਦਾ ਨੰਬਰ ਬਣਾ ਲੈ, ਮੂਹਰੇ ਮੂਹਰੇ ਕੰਮ ਕਰ ਲੈ।
ਉਹ
ਇਹਦਾ ਤਾਂ ਐ ਨਹੀਂ ਪਤਾ ਰਜਾਈ ਚੋਂ ਨਾ ਨਿਕਲੇ।
ਚੱਲ ਕੋਈ ਨਾ ਯਾਰ, ਉਹ ਤਾਂ ਹੁਣ ਜਦੋਂ ਹੁਣ ਤੱਕ ਅਕਲ ਨਹੀਂ ਆਈ, ਹੁਣ ਨਹੀਂ ਅਕਲ ਆਉਂਦੀ ਹੈਗੀ। ਬਸ ਜਿਹੇ ਜੀ ਹੈਗੀ ਆ ਠੀਕ ਹੈ। ਤੂੰ ਰੋਟੀ ਲਾ ਕੇ ਖਾ ਕੇ ਮੈਂ ਮੜਾ ਜਾਇਆ ਮਾ ਉਦੋਂ ਨੂੰ ਮੁੜ ਆਉਂਗਾ, ਛੇਤੀ ਬਣਾ ਲਾ।
ਐ ਐ ਕਰੋ, ਮੈਂ ਰੋਟੀ ਲਾਉਣੀ ਆ, ਮੜਿਆ ਪਸ਼ੂਆਂ ਵੱਲ ਗੇੜਾ ਮਾਰਿਆ ਕਿਤੇ ਐਵੇਂ ਨਾ ਕੀ ਲਪ ਲਪਟਾਤਾ ਹੋਵੇ।
ਉਹ ਮਾਰਿਆ ਆਉਣਾ, ਮਾਰ ਆਉਣਾ, ਮਾਰ ਆਉਣਾ।
ਮੇਰੀ ਧੀ ਨੇ ਆਉਣਾ ਹੈਗਾ, ਕੀ ਬਣਾਵਾਂ ਮੈਂ ਮਿੱਠੇ 'ਚ? ਫਿਰ ਵੀ ਜਮਾਈ ਭਾਈ ਆਊਗਾ, ਕੀ ਸੋਚੂਗਾ ਵੀ ਮੇਰੀ ਸੇਵਾ ਨਹੀਂ ਕੀਤੀ ਹੈਗੀ। ਚੱਲ ਇਹ ਵੀ ਚੱਲ ਗਏ, ਬਾਜ਼ਾਰੋਂ ਕੁਛ ਮੰਗਾ ਲੈਂਦੇ। ਨਹੀਂ, ਰੋਟੀ ਲਾਹਾਂ ਪਹਿਲਾਂ ਤਾਂ।
ਹਾਏ ਰੱਬਾ, ਚੱਲ ਸ਼ੁਕਰ ਹੈ ਇੰਨੀ ਕੁ ਧੁੱਪ ਤਾਂ ਨਿਕਲ ਗਈ, ਮਰਨ ਵਾਲੇ ਹੋ ਰਹੇ ਸੀ ਨਹੀਂ ਤਾਂ।
ਲੈ ਆ ਲੱਗ ਰਹੀ ਸੀ ਦੁਪਹਿਰੇ ਸੰਭਰਨ। ਨਹੀਂ ਖੜ ਜਾ ਖੜ ਜਾ ਭੈਣੇ, ਓਹੋ ਰੇਤਾ ਬਲਾਈ ਠਾਈ ਬੈਠੀ ਐ ਤੂੰ ਤਾਂ।
ਹੂੰ ਹੂੰ ਆ ਜਾਣੀ ਭੈਣੇ, ਕਿਵੇਂ ਨਹੀਂ?
ਨਹੀਂ ਠੀਕ ਆ, ਆ ਟਾਈਮ ਹੈ ਕੋਈ ਸੰਭਰਨ ਦਾ?
ਨਹੀਂ ਹੋਰ ਕੀ ਕਰਾਂ, ਆ ਜਦੋਂ ਧੁੱਪ ਨਿਕਲੀ ਹੈਗੀ ਫੇਰ ਆਈ ਆ ਮੈਂ ਤਾਂ ਬਾਹਰ। ਉਹ ਮੁੰਡਾ ਹੀ ਨਹੀਂ ਕੰਮ ਕਰਨ ਦਿੰਦਾ ਕੁਛ।
ਅੱਛਾ ਧੁੱਪ ਨੂੰ ਡਿੱਕੀ ਜਾਂਦੀ, ਵੀ ਧੁੱਪ ਨਿਕਲੂਗੀ ਫਿਰ ਕਰੂੰਗੀ ਕੰਮ ਇਹ।
ਹੋਰ ਹੁਣ ਇੰਨੀ ਤਾਂ ਠੰਡ ਹੋਈ ਪਈ ਹੈ, ਮੇਰੇ ਤਾਂ ਹੱਥ ਦੇਖ ਲੈ ਗੜੇ ਵਰਗੇ ਹੋਏ ਪਏ ਨੇ ਠੰਡੇ।
ਓਹੋ ਮੈਂ ਤਾਂ ਤੜਕੀ ਤੜਕੀ ਨਿਬੇੜ ਦਿੰਦੀ ਆ ਭਾਈ ਸਾਰੇ ਕੰਮ।
ਫਿਰ ਜਵਾਕ ਵਾਲੇ ਨੂੰ ਭੈਣੇ ਔਖਾ ਹੋ ਜਾਂਦਾ ਹੈ।
ਹਾਂ ਉਹ ਤਾਂ ਹੈ, ਔਖਾ ਤਾਂ ਹੋ ਜਾਂਦਾ।
ਹਾਂ
ਤੇਰੀ ਸੱਸ ਕੀ ਕਰਦੀ ਐ ਨੀ?
ਨਹੀਂ ਲੱਗ ਰਹੀ ਹੈ ਕੰਮ ਕਰਨਾ, ਮੈਨੂੰ ਉਠਾਉਣ ਲੱਗ ਰਹੀ ਸੀ।
ਅੱਛਾ
ਮਹਾਂ ਦੇਖ ਭਾਈ, ਜਿੰਨਾ ਤੱਕ ਮੁੰਡਾ ਨਹੀਂ ਸੌਂਦਾ ਹੈਗਾ ਮੈਂ ਨਹੀਂ ਕੰਮ ਕਰਦੀ ਹੈਗੀ, ਕੰਮ ਹੀ ਨਹੀਂ ਕਰਨ ਦਿੰਦਾ ਜਵਾਕ।
ਲੈ ਉਹ ਵਿਹਲੀ ਹੁੰਦੀ, ਉਹ ਕਰ ਸਕਦੀ ਹੈ ਕੰਮ ਤਾਂ।
ਉਹੀ ਤਾਂ ਗੱਲ ਹੈਗੀ ਹੈ, ਦੋ ਰੋਟੀਆਂ ਹੁੰਦੀਆਂ ਨੇ, ਕੰਮ ਕਿੰਨੇ ਕੁ ਹੁੰਦੇ ਨੇ ਆਪਣੇ ਦੇਖ, ਤੇ ਉਸ ਨੂੰ ਲੱਗ ਜੂਗੀ ਆ ਕੇ ਦੋ ਰੋਟੀਆਂ ਪਕਾ ਦੇ, ਮੇਰੀਆਂ ਰੋਟੀਆਂ ਪਕਾ ਦੇ।
ਹਾਂ
ਮਾਂ ਦੇਖ ਮੰਮੀ ਤੂੰ ਆਪਦੀਆਂ ਰੋਟੀਆਂ ਤਾਂ ਆਪ ਪਕਾਈ ਸਕਦੀ ਐ, ਇੱਕ ਉਹ ਡੈਡੀ ਹੁੰਦਾ ਦੇਖ।
ਤੰਨ ਤਾਂ ਤੰਨ ਤਾਂ ਜਣੇ ਵੜੀ ਤੁਸੀਂ ਘਰੇ।
ਉਹੀ ਤਾਂ ਗੱਲ ਐ।
ਹੋਰ ਦੋ ਕੰਮ ਹੁੰਦੇ ਨਿਬੇੜ ਕੇ ਬੰਦਾ ਬਿਸਤਰੇ 'ਚ ਬੈਠਾ ਰਵੇ ਸਾਰਾ ਦਿਨ।
ਨਹੀਂ ਬਸ ਆਈ ਹੁੰਦਾ ਹੈ, ਜਦੋਂ ਨੂੰਹ ਆ ਜੇ, ਊਂ ਪਹਿਲਾਂ ਵੀ ਤਾਂ ਕਰਦੀ ਹੁੰਦੀਆਂ ਨੇ, ਜਦੋਂ ਨੂੰਹ ਆ ਜਾਂਦੀ ਹੈ ਫਿਰ ਛੱਡ ਦਿੰਦੀਆਂ ਨੇ ਸਾਰੇ ਕੰਮ।
ਹੋਰ ਪਹਿਲੇ ਤਾਂ ਚੰਗੇ ਭਲੇ ਕਰਦੀ ਹੁੰਦੀ ਸੀ, ਆਪਦੀ ਕੁੜੀ ਨੂੰ ਵੀ ਨਹੀਂ ਹੱਥ ਲਾਉਣ ਦਿੰਦੀ ਹੁੰਦੀ ਤੀ, ਐ ਰੱਖਿਆ ਦੀ ਨੇ ਕੁੜੀ ਨੂੰ ਆਪਦੀ ਨੂੰ ਫੁੱਲਾਂ ਵਾਂਗੂ।
ਹੂੰ ਦੇਖ ਲੈ ਹੁਣ ਮੇਰਾ ਸਰੀਕਾ ਕਰਦੀ ਹੈ ਵੀ ਇਹੀ ਸਾਰੇ ਕੰਮ ਕਰੇ ਤੇ ਮੈਂ ਮੌਜਾਂ ਨਾਲ ਰਜਾਈ 'ਚ ਬੜੀ ਬੈਠੀ ਰਵਾਂ।
ਹਾਂ
ਠੰਡ ਤਾਂ ਕਹਿੰਦੀ ਮੈਨੂੰ ਵੀ ਲੱਗਦੀ ਹੈ, ਵੀ ਫੇਰ ਕੀ ਹੋ ਜਾਊਗਾ ਦੱਸ, ਮੇਰਾ ਜਵਾਕ ਨਿਆਣਾ ਹੈ, ਪਲ ਜੂਗਾ ਇਹਨੇ।
ਬਗਾਨੀਆਂ ਦਾ ਸਰੀਕਾ ਹੋ ਜਾਂਦਾ ਹੁੰਦਾ ਬੌੜੀਏ।
ਉਹੀ ਗੱਲ ਹੈ ਇਹਦੇ ਵਾਲੀ, ਸਰੀਕਾ ਕਰਦੀ ਹੈ ਮੇਰੇ ਨਾਲ ਤਾਂ ਬਣਾ ਕੇ ਰਾਜੀ ਨਹੀਂ ਹੈਗੀ ਭੈਣੇ, ਤੈਨੂੰ ਕੀ ਦੱਸਾਂ।
ਹੋਰ ਹਾਂ ਹੋਰ ਤੂੰ ਤਾਂ ਬਲਾਈ ਅੜੀਏ ਦੁਪਹਿਰਾ ਚੜਾ ਲਿਆ।
ਨਹੀਂ ਹੋਰ ਕੀ ਕਰਾਂ, ਆ ਮਾੜੀ ਜਿਹੀ ਧੁੱਪ ਕੱਢੀ ਸੀ ਰੱਬ ਨੇ ਤਾਂ ਹਾਰ ਕੇ ਬਾਹਰ ਨਿਕਲ ਕੇ ਆਈ ਹਾਂ ਹੁਣ, ਨਹੀਂ ਤਾਂ ਉੱਠੀ ਨਹੀਂ ਜਾਂਦਾ ਠੰਡ ਚੋਂ।
ਸ਼ੁਕਰ ਹੈ ਧੁੱਪ ਤਾਂ ਨਿਕਲ ਗਈ ਅੱਜ, ਨਹੀਂ ਤਾਂ ਰੋਜ਼ ਧੁੱਪੇ ਨਹੀਂ ਨਿਕਲਦੀ ਹੈਗੀ ਜੈ ਖਾਣੇ ਦੀ, ਇੰਨੇ ਦਿਨ ਹੋ ਗਏ।
ਸੂਰਜ, ਉਹੀ ਤਾਂ ਗੱਲ ਹੈ, ਸੂਰਜ ਨਹੀਂ ਦਿਖਾਉਂਦਾ ਰੱਬ ਤਾਂ ਜਮੇ ਵੀ। ਅੱਜ ਮਾੜੀ ਜਿਹੀ ਨਿਕਲ ਗਈ, ਚੱਲ ਵਧੀਆ ਹੋਇਆ।
ਹਾਂ
ਆ ਜਾ ਘਰੇ।
ਅੱਛਾ ਆ ਭੈਣੇ ਅੰਦਰ ਜਾ ਕੇ ਤਾਂ ਕੀ ਕਰੂੰਗੀ ਅੜੀਏ, ਮੈਂ ਵੀ ਕੰਮ ਕਰਨੇ ਨੇ ਘਰੇ ਜਾ ਕੇ। ਨਾਲ ਸਾਡੀ ਕੁੜੀ ਦਾ ਫੋਨ ਆਇਆ ਤੇ ਆਉਣ ਨੂੰ ਕਹਿੰਦੀ ਸੀਗੀ ਉਹ।
ਹੈਂ ਨਹੀਂ ਤੁਹਾਡੀ ਕੁੜੀ ਵੀ ਆਊਗੀ? ਉਹ ਮੇਰੀ ਮਾਂ ਕਹਿਣ ਲੱਗ ਰਹੀ ਸੀ ਸਾਡੀ ਕੁੜੀ ਵੀ ਆਊਗੀ ਅੱਜ।
ਆਉਣ ਨੂੰ ਕਹਿੰਦੀ ਸੀ, ਆਉਂਦੀ ਨਹੀਂ, ਪਰ ਮੈਂ ਤਾਂ ਜਵਾਬ ਦੇਤਾ। ਇੰਨੀ ਠੰਡ ਚੜੀ ਹੈ, ਕੌਣ ਜਵਾਕਾਂ ਨੂੰ ਸਾਂਭੇ ਦੱਸ? ਆਪਦੇ ਤਾਂ ਕੰਮ ਨੀ ਨਿਬੜਦੇ ਹੈਗੇ, ਹੋਰ ਆ ਕੇ ਕੰਮ ਵਧਾ ਦੇਣਗੇ ਉਰੇ। ਤੂੰ ਵੀ ਫੋਨ ਕਰਕੇ ਕਹਿ ਦੇ ਵੀ ਜੇ ਆਹ ਧੁੰਦਾਂ ਜੀਆਂ ਪੈਣੋਂ ਹਟ ਗਏ ਨਾ, ਠੰਡ ਘੱਟ ਹੋ ਗਈ ਫੇਰ ਆ ਜੀ।
ਨਹੀਂ ਮੈਂ ਕਿੱਥੇ ਕਹਿਦਾ, ਤੈਨੂੰ ਪਤਾ ਤਾਂ ਹੈਗਾ ਮੇਰੀ ਮਾਂ ਦਾ, ਉਹ ਨਹੀਂ ਮੰਨਦੀ ਹੁੰਦੀ ਕਿਸੇ ਦੀ ਗੱਲ। ਜਦੋਂ ਕੁੜੀ ਨੇ ਕਹਿ ਤਾਂ ਆਉਣਾ ਹੈ, ਤਾਂ ਆਉਣਾ ਹੀ ਹੈ ਬਈ, ਨਾਲੇ ਉਹ ਤਾਂ ਲੋਹੜੀ ਤੱਕ ਰਹੂਗੀ, ਇੰਨੇ ਦਿਨ ਤਾਂ ਪਾਊਗੀ ਉਰੇ।
ਸਾਰੀ ਉਮਰ ਹੁਣ ਆਪਦੀ ਸੱਸ ਦੀ ਚਲਾਈ ਜਾਏਂਗੀ ਬੌੜੀ?
ਨਹੀਂ ਫਿਰ ਹੋਰ ਕੀ ਕਰਾਂ ਮੈਂ? ਚਲ ਆ ਜਾਣ ਦੇ ਭੈਣੇ, ਕੁੜੀ ਹੈਗੀ ਫਿਰ ਵੀ ਇਸ ਘਰ ਦੀ ਹਨਾ।
ਨਾਲੇ ਅੜੀਏ ਤੇਰੀ ਸੱਸ ਦਾ ਸੁਭਾਅ ਤਾਂ ਮੈਨੂੰ ਲੱਗਦਾ ਨਹੀਂ ਵਧੀਆ, ਸਾਰਾ ਕੁਛ ਤਾਂ ਚੱਕ ਕੇ ਉਹਨੂੰ ਫੜਾ ਦਿੰਦੀ ਆ। ਪਿਛਲੀ ਵਾਰੀ ਦੇਖ ਲੈ, ਮੈਂ ਉਹ ਗੇਟ 'ਚ ਖੜੀ ਤੀ, ਐਡਾ ਵੱਡਾ ਝੋਲਾ ਉਹਨੂੰ ਡੱਕ ਕੇ ਦਿੱਤਾ, ਕੀ ਕੁਛ ਦਿੱਤਾ ਤੀ ਪਾ ਕੇ ਇਹ ਜਾਣੀ।
ਹਾਂ, ਝੋਲਾ ਦਿੱਤਾ ਸੀ?
ਤੈਨੂੰ ਪਤਾ ਨਹੀਂ,
ਨਾ ਕੁੜੇ, ਮੈਨੂੰ ਤਾਂ ਪਤਾ ਨਹੀਂ ਹੈਗਾ।
ਜਦੋਂ ਦਾ ਪ੍ਰਾਹੁਣਾ ਲੈ ਕੇ ਗਿਆ ਤੀ ਉਹਨੂੰ, ਐਡਾ ਤਾਂ ਝੋਲਾ ਸੀਗਾ ਭਰਿਆ ਹੋਇਆ ਫੁੱਲ।
ਮੈਨੂੰ ਐ ਲੱਗਦਾ ਹੈ ਫਿਰ ਭੈਣੇ, ਮੈਨੂੰ ਐ ਲੱਗਦਾ ਮੈਂ ਤਾਂ ਚੋਰੀਆਂ ਚੂਰੀਆਂ ਦਿੰਦੀ ਹੋਊਗੀ ਇਹ, ਮੈਨੂੰ ਨਹੀਂ ਪਤਾ ਲਾਉਂਦੀ ਹੈਗੀ। ਮੇਰੇ ਸਾਹਮਣੇ ਤਾਂ ਖਾਲੀ ਜਾਂਦੀ ਹੈ ਕੁੜੀ।
ਤੈਨੂੰ ਨਹੀਂ ਪਤਾ ਲੱਗਦਾ ਬੌੜੀਏ, ਪਹਿਲੀ ਧਰ ਦਿੰਦੀ ਹੈਗੀ। ਨਾਲੇ ਤੈਨੂੰ ਪਤਾ ਤਾਂ ਹੈਗਾ ਵੀ ਅੱਜ ਕੱਲ੍ਹ ਵਾਲੀਆਂ ਨੂੰ ਹੋਰ ਆਉਂਦਾ ਕੀ ਹੈ, ਆਪਦੀ ਕੁੜੀਆਂ ਨੂੰ ਘਰ ਖਵਾਉਂਦੇ ਰਹਿੰਦੀਆਂ ਨੇਗੀਆਂ।
ਹੂੰ, ਨਹੀਂ ਸਹੀ ਗੱਲ ਹੈ, ਕੋਈ ਗੱਲ ਨਹੀਂ, ਫਿਰ ਐਤਕੀ ਦੇ ਐਤਕੀ ਦੇ ਕੇ ਦੇਖੀ।
ਇਹਨਾਂ ਨੂੰ ਇਹਨਾਂ ਨੂੰ ਐ ਹੁੰਦਾ ਹੈ ਵੀ ਕਿਤੇ ਸਾਡੀ ਨੂੰਹ ਜੋਗਰਾ ਕੁਛ ਬਚ ਨਾ ਜਾਵੇ।
ਹਾਂ ਹਾਂ, ਹੈਗਾ ਤੈਨੂੰ ਐਂ ਐ ਵੀ ਸਾਰਾ ਘਰ ਕੁੜੀ ਨੂੰ ਚੁਕਾ ਦਾਂ, ਵੀ ਇਹ ਤਾਂ ਕੁਛ ਵਰਤ ਨਾ ਸਕੇ।
ਹਾਂ, ਧਿਆਨ ਰੱਖਿਆ ਕਰ ਹੁਣ ਜਦੋਂ ਆਊਗੀ, ਹੁਣ ਵੀ ਧਿਆਨ ਰੱਖੀ ਵੀ ਕੀ ਕੁਛ ਦਊਗੀ। ਤੂੰ ਤਾਂ ਬੌਲੀ ਹੈਗੀ।
ਕੋਈ ਨਾ, ਮੈਨੂੰ ਐ ਲੱਗਦਾ ਨੀ ਪ੍ਰੀਤਾ, ਪੈਸੇ ਪੂਸੇ ਵੀ ਚੋਰੀਆਂ ਦਿੰਦੀ ਹੋਊਗੀ ਉਹਨੂੰ ਖਾਸੇ।
ਲੈ ਹੋਰ
ਸੂਟ ਨਵੇਂ ਤੋਂ ਨਵਾਂ ਪਾ ਕੇ ਆਉਂਦੀ ਹੁੰਦੀ ਆਈ ਵਾਰ।
ਨਾ, ਮੇਰੀ ਗੱਲ ਸੁਣ, ਜਿਹੜੇ ਚੱਲ ਤੁਹਾਡੇ ਜ਼ਮੀਨ ਜਮੂਨ ਦਾ ਠੇਕਾ ਹੁੰਦਾ ਹੈਗਾ, ਕੌਣ ਸਾਂਭਦਾ ਉਹ?
ਹੂੰ, ਨਹੀਂ ਮੇਰੀ ਮਾਂ ਹੀ ਸਾਂਭਦੀ ਐ।
ਫਿਰ ਤੂੰ ਕਦੇ ਹਿਸਾਬ ਲਿਆ ਤੋਂ ਵੀ ਕਿੱਧਰ ਜਾਂਦੇ ਨੇ ਪੈਸੇ?
ਚੱਲ ਨੀ, ਮੈਨੂੰ ਤਾਂ ਦੇ ਦਿੰਦੇ ਨੇ ਪੈਸੇ ਹੁਣ ਤਾਂ।
ਨਹੀਂ ਤੈਨੂੰ ਤਾਂ ਦੇ ਦਿੰਦੇ ਨੇ, ਮੈਂ ਤਾਂ ਇਹ ਕਹਿੰਦੀ ਹਾਂ ਵੀ ਸਾਰੀ ਉਮਰ ਤੂੰ ਇੰਨੇ ਕੁ ਜੋਗਰੀ ਰਹੇਂਗੀ ਵੀ ਬਸ ਤੈਨੂੰ ਮਾੜੇ ਜਿਹੇ ਪੈਸੇ ਦੇ ਤੇ ਤੂੰ ਗੁਜ਼ਾਰਾ ਕਰ ਲਿਆ। ਕਬੀਲਦਾਰੀ ਸਾਂਭ ਆਪਦੇ ਹੱਥ ਬੌੜੀਏ। ਨਹੀਂ ਨਹੀਂ, ਇਹ ਤਾਂ
ਨਹੀਂ ਉਹ ਤਾਂ ਫਿਰ ਮੇਰੇ ਘਰ ਵਾਲੇ ਨੂੰ ਚਾਹੀਦਾ ਹੈ, ਉਹ ਕਹੇ, ਮੈਂ ਕੀ ਕਹਾਂ ਇਹਨਾਂ ਨੂੰ।
ਉਹ ਕੀ ਕਹੂਗਾ, ਉਹ ਤਾਂ ਆਪ ਬੁੱਝਿਆ ਹੈਗਾ। ਮੁੰਡੇ ਤਾਂ ਆਪਦੇ ਮਾਂ-ਬਾਪ ਦਾ ਹੀ ਮੋਹ ਕਰਦੇ ਹੁੰਦੇ ਨੇ ਜ਼ਿਆਦੇ, ਘਰ ਵਾਲੀਆਂ ਦੇ ਪਿੱਛੇ ਥੋੜੀ ਲੱਗਦੇ ਨੇ। ਮਾੜਾ ਮੋਟਾ ਆਪਦਾ ਰੋਬ ਰੱਖ ਆਪਦੇ ਘਰ ਵਾਲੇ ਦੇ ਖਾਨੇ 'ਚ ਬਾੜ ਗੱਲ ਮਾੜੀ ਮੋਟੀ ਤੂੰ। ਹਾਂ ਆਹੋ,
ਹੂੰ, ਕੋਈ ਨਾ, ਤੂੰ ਫਿਕਰ ਨਾ ਕਰ, ਕਬੀਲਦਾਰੀ ਤਾਂ ਮੈਂ ਫੜ ਕੇ ਰਹੂੰਗੀ ਇਹਨਾਂ ਤੋਂ। ਸਾਰਾ ਐ ਤਾਂ ਸਾਰਾ ਘਰ ਕੁੜੀ ਨੂੰ ਚੁਕਾ ਦੇਣਗੇ, ਮੇਰੇ ਕੋਲ ਤਾਂ ਡੱਕਾ ਨਹੀਂ ਰਹਿਣਾ।
ਕਬੀਲ ਜੇ ਕਬੀਲਦਾਰੀ ਹੱਥ 'ਚ ਹੋਊਗੀ ਫਿਰ ਤਾਂ ਤੈਨੂੰ ਪਤਾ ਵੀ ਹੋਊਗਾ ਵੀ ਕੀ ਕੁਛ ਦਿੰਦੀ ਹੈ ਕੀ ਨਹੀਂ ਦਿੰਦੀ। ਹੁਣ ਅਗਲੀ ਦੇ ਹੱਥ ਹੈ, ਹੁਣ ਕੁਛ ਮਰਜ਼ੀ ਲਟਾਈ ਜਾਵੇ ਅਗਲੀ।
ਹੂੰ, ਚੱਲ ਕੋਈ ਨਾ ਪ੍ਰੀਤਾ, ਹੁਣ ਦੇ ਕੇ ਦੇਖੇ ਐਤਕੀ ਇਹ ਖਾਲੀ ਮੋੜੂ ਖਾਲੀ ਕੁੜੀ ਨੂੰ।
ਹਾਂ ਆਹੋ, ਧਿਆਨ ਰੱਖੀ, ਧਿਆਨ ਰੱਖੀ। ਨਾਲੇ ਇਹੀ ਜਿਹੀ ਆਦਤ ਨਾ ਪਾ ਵੀ ਦੂਜੇ ਦਿਨ ਆ ਕੇ ਬਹਿ ਜਾ ਕਰੇ ਉਰੇ, ਕਹਿ ਦਿਆ ਕਰ ਬਈ ਮੈਥੋਂ ਨੀ ਸਾਂਭਿਆ ਜਾਂਦਾ ਕਦੇ।
ਆਹੋ ਚੱਲ ਐਂ ਕਰ, ਤੂੰ ਚਾਹ ਪੀ ਆ ਜਾ।
ਨਾ ਚਾਹ ਨੀ ਪੀਣੀ ੜੀ, ਮੈਂ ਤਾਂ ਤੇਰੇ ਕੋਲ ਹੀ ਆਈ ਸੀਗੀ।
ਅੱਛਾ, ਹਾਂ,
ਹਾਂ, ਉੱਥੇ ਮੈਂ ਦੇਖੀ ਜਾਂਦੀ ਸੀ ਖੜੀ, ਮੈਂ ਹਲੇ ਬਾਹਰ ਸੰਭਰੀ ਜਾਂਦੀ ਆ, ਜਾ ਕੇ ਆਉਣੀ ਆ।
ਅੱਛਾ ਅੱਛਾ, ਹੋਰ ਨੀ ਮੈਂ ਤਾਂ ਮਸਾਂ ਉੱਠ ਕੇ ਸੰਭਰਨ ਲੱਗੀ ਆ ਭੈਣੇ।
ਹਾਂ
ਹਾਂ, ਕਰਦੀ ਨੀ ਕੰਮ, ਦੇਖ ਲੈ ਹੁਣ ਬਾਹਰ ਮੈਨੂੰ ਤਾਂ ਬੁਰਾ ਲੱਗਦਾ ਭੈਣੇ, ਕੋਈ ਆ ਜਾਂਦਾ ਦੇਖ।
ਚੱਲ ਨਿਬੇੜ ਲੈ ਕੰਮ। ਉਹ ਤਾਂ ਹੀ ਹੈ, ਸ਼ੁਰੂ ਤੋਂ ਹੀ ਇਹੀ ਜੀ ਹੈ, ਬਾਹਰ ਬੂਰ ਘੱਟ ਸੰਭਰਦੀ ਹੁੰਦੀ ਸੀ ਪਹਿਲਾਂ ਵੀ।
ਹਾਂ ਬਸ ਖਾ ਲਿਆ ਪਕਾ ਲਿਆ, ਬਸ ਇਹੀ ਉਹ ਹੈ ਇਹਦੇ ਕੋਲ ਤਾਂ, ਤੇ ਹੋਰ ਕੰਮ ਨੀ ਕਰਦੀ ਸਫਾਈ ਸਫੂਈ ਵਾਲੇ ਇਹ।
ਉਹਨੂੰ ਪਤਾ ਹੀ ਹੈ ਵੀ ਆਪੇ ਕਰੀ ਜਾਊਗੀ, ਨਹੀਂ ਕਰਦੀ ਮੈਂ।
ਹੂੰ ਹੂੰ, ਚੱਲ ਚੰਗਾ ਭੈਣੇ, ਆਉਂਗੀ ਮੈਂ ਵੀ ਤੇਰੇ ਕੋਲੇ, ਮਾਰੂੰਗੀ ਗੇੜਾ।
ਚੱਲ ਚੰਗਾ ਭੈਣੇ। ਹੂੰ ਕੋਈ ਨਾ, ਆ ਜੀ ਆ ਜੀ।
ਹਾਂ ਚੰਗਾ।
ਲੈ ਬਾਵਾ ਟਾਈਮ ਹੋ ਗਿਆ, ਹਾਲੇ ਤੱਕ ਆਈ ਨਹੀਂ ਹੈਗੀ ਕੁੜੀ। ਮੈਨੂੰ ਤਾਂ ਲੱਗਦਾ ਲਵਪ੍ਰੀਤ ਹੋ ਰਹੀ ਨੇ।
ਲੈ ਦੱਸ, ਦਿਨੀ ਬਾਹਰ ਲਾ ਕੇ ਬਹਿ ਗਏ।
ਆ ਗਈ ਪੁੱਤ, ਆ ਗਈ। ਆ ਜੱਸੀ ਦਾ ਵੀ ਸਰਿਆ ਹੀ ਪਿਆ ਬਾੜ ਆਤਾ।
ਸਤਿ ਸ਼੍ਰੀ ਅਕਾਲ ਮਾਂ।
ਸਤਿ ਸ੍ਰੀ ਅਕਾਲ ਪੁੱਤ।
ਹੋਰ ਕਿਵੇਂ ਹੋ, ਠੀਕ ਹੋ?
ਹਾਂ ਠੀਕ ਠਾਕ, ਤੂੰ ਦੱਸ?
ਮੈਂ ਤਾਂ ਠੀਕ ਆ। ਨਾ ਦਿਨ ਦਿਹਾੜੇ ਕੌਣ ਬਾਹਰ ਲਾਉਂਦਾ ਹੁੰਦਾ ਮਾਂ, ਤੁਹਾਡੇ ਦਾ ਨਾ ਕੰਮ ਜਮੇ ਹੀ ਉਹ ਨੇ।
ਉਹ ਪੁੱਤਾ ਜੱਸੀ ਨੇ ਲਾਤਾ ਵੈਸਾ, ਪਤਾ ਹੀ ਨਹੀਂ ਲੱਗਿਆ ਹੈਗਾ।
ਹੂੰ
ਤੂੰ ਐਂ ਦੱਸ, ਕੱਲੀ ਆਈ, ਪ੍ਰਾਹੁਣਾ ਕਿੱਥੇ ਐ?
ਅੱਛਾ, ਤੁਹਾਨੂੰ ਕਿਹਨੇ ਕਿਹਾ ਸੀ ਪ੍ਰਾਹੁਣਾ ਆਊਗਾ ਨਾਲ?
ਤੇਰੇ ਡੈਡੀ ਨੇ ਦੱਸਿਆ ਸੀ ਕਿ ਕੁੜੀ ਤੇ ਪ੍ਰਾਹੁਣਾ ਦੋਹੇ ਆਣਗੇ, ਮੈਂ ਤਾਂ ਸਾਰੀ ਤਿਆਰੀ ਕੀਤੀ ਹੋਈ ਐ।
ਸਲਾਹ ਤਾਂ ਸਾਡੀ ਦੋਹਾਂ ਦੀ ਆਉਣ ਦੀ ਸੀ, ਉਹਨਾਂ ਨੂੰ ਤਾਂ ਖੜੇ ਪੈਰ ਫੋਨ ਆ ਗਿਆ, ਨਹੀਂ ਤਾਂ ਮੈਂ ਗੱਡੀ ਤੇ ਨਹੀਂ ਸੀ ਆਉਣਾ।
ਹਾਏ ਤੂੰ
ਉਹਨਾਂ ਨੇ ਫਿਰ ਮੈਨੂੰ ਸਿੱਧੇ ਹੀ ਬੱਸ ਚਾੜਤਾ।
ਬੱਸ ਚ ਆਈ ਐ ਪੁੱਤ? ਹੈ
ਕਿਉਂ ਮਾਂ, ਮੈਂ ਕੱਸ ਗਈ ਬੱਸ ਚ ਆਉਂਦੀ, ਫਿਰ ਕੀ ਹੋ ਗਿਆ?
ਲੈ ਫੇਰ ਵੀ ਪੁੱਤ ਕਿੱਥੇ ਧੱਕੇ ਖਾਂਦੀ ਆਈ, ਤੂੰ ਫੋਨ ਕਰ ਦੇਣਾ ਸੀ, ਤੇਰੇ ਡੈਡੀ ਲਿਆਉਂਦਾ ਜਾ ਕੇ।
ਨਾ ਡੈਡੀ ਦੀ ਕਾਹਨੂੰ ਪਕਾਈ ਕਰਾਉਣੀ ਸੀ, ਸਿੱਧੀ ਤਾਂ ਬੱਸ ਆਉਂਦੀ, ਉੱਥੋਂ ਚੜ ਗਈ, ਇੱਥੇ ਉਤਰ ਗਈ।
ਚਲਾ ਜਾ, ਬਹਿ ਕੇ ਗੱਲਾਂ ਕਰਦੇ ਆਪਾਂ।
ਆ ਇੱਥੇ ਬਹਿ ਜਾਣਾ ਧੁੱਪ 'ਚ ਹਨਾ।
ਹਾਂ ਆ ਜਾ, ਆ ਜਾ ਪੁੱਤ ਆ ਜਾ।
ਹਾਏ ਹਾਏ ਮਾਂ, ਵਧੀਆ ਤਾਂ ਧੁੱਪ 'ਚ ਮੰਜਾ ਡਾ ਰੱਖਿਆ ਹਨਾ।
ਹੋਰ ਮੈਂ ਤੈਨੂੰ ਐ ਡੀਕਦੀ ਸੀ ਕਦੋਂ ਦੀ, ਮਹਾ ਕਵੇਲਾ ਹੀ ਵਾਲਾ ਕਰਤਾ।
ਹੋਰ ਹੂੰ ਫਿਰ ਉਹ ਸੀ ਮਾਂ, ਜੇ ਤਾਂ ਗੱਡੀ ਤੇ ਆਉਂਦੇ ਦੇਖ ਫਿਰ ਤਾਂ ਅਸੀਂ ਟਾਈਮ ਨਾਲੇ ਆ ਜਾਂਦੇ ਹਨਾ।
ਹਾਂ
ਉਹ ਐ ਰੱਬ ਨੇ ਅੱਜ ਬਾਲੇ ਦਿਨਾਂ ਬਾਅਦ ਧੁੱਪ ਕੱਢੀ ਹੈ ਹਨਾ।
ਚੱਲ ਪੁੱਤ ਵਧੀਆ ਹੈ ਨਾ, ਠੰਡ ਜੀ ਉਤਰ ਜੂਗੀ।
ਹੂੰ
ਐਂ ਦੱਸ, ਤੇਰੀ ਬੀਬੀ ਹੋਰਾਂ ਸਾਰੇ ਠੀਕ ਠਾਕ ਸੀ ਘਰੇ?
ਸਾਰੇ ਠੀਕ ਸੀਗੇ ਮਾਂ, ਵਧੀਆ। ਹੋਰ ਭਾਬੀ ਭਾਬੀ ਕਿੱਧਰ ਜਾ ਰਹੀ ਹੈ?
ਉਹ ਅੰਦਰ ਹੀ ਹੈ ਪੁੱਤ, ਆ ਹੁਣ ਸਾਰਾ ਕੰਮ ਧੰਦਾ ਜਾ ਉਸੇ ਨੇ ਕੀਤਾ ਹੈਗਾ, ਅੰਦਰ ਜਾ ਵੜੀ ਹੋਈ ਕੰਮ ਕਰਕੇ।
ਅੱਛਾ ਅੱਛਾ। ਹੂੰ ਨਾ ਕਾਹਨੂੰ ਪਈ ਰਹਿਣ ਦੇ, ਜਵਾਕ ਨੂੰ ਨਹੀਂ ਪਈ ਹੋਣੀ।
ਜੱਸੀ ਉਹ ਨਹੀਂ ਪੁੱਤ, ਲੈ ਫੇਰ ਵੀ ਫੇਰ ਐ ਕਹਿ ਦੂਗੀ ਮੈਨੂੰ ਦੱਸਿਆ ਹੀ ਨਹੀਂ ਹੈਗਾ ਵੀ ਮੇਰੀ ਦੀਦੀ ਆਈ ਹੈ।
ਹਾਂ ਇਹ ਵੀ।
ਜੱਸੀ ਨੀ ਜੱਸੀ, ਉਹ ਆ ਗਈ,
ਪਾਪਾ ਸਤਿ ਸ਼੍ਰੀ ਅਕਾਲ ਭਾਬੀ।
ਉਹ ਇੱਥੇ ਗਿਆ ਹੋਣਾ ਕਿਤੇ।
ਸਤਿ ਸ੍ਰੀ ਅਕਾਲ, ਕਿਵੇਂ ਲਵਪ੍ਰੀਤ?
ਠੀਕ ਹੈ ਵਧੀਆ, ਤੁਸੀਂ ਠੀਕ ਹੋ?
ਹਾਂ ਮੈਂ ਤਾਂ ਠੀਕ ਹਾਂ, ਵਧੀਆ। ਆ ਗਈ ਹੈ?
ਚੱਲ ਵਧੀਆ। ਹੋਰ ਭਾਬੀ ਆ ਗਈ ਮੈਂ ਤਾਂ।
ਨਾਲੇ ਕਹਿੰਦੇ ਪ੍ਰਾਹੁਣਾ ਆਊਗਾ।
ਹਾਂ ਹਾਂ ਪੁੱਤ, ਉਹਨੂੰ ਕੰਮ ਜਾਣ ਪਿਆ ਕੋਈ।
ਮੈਂ ਦੱਸ ਕੇ ਹਟੀ ਆਂ ਇਹਨਾਂ ਨੂੰ ਪਹਿਲਾਂ, ਆਉਣਾ ਤਾਂ ਉਹਨਾਂ ਨੇ ਵੀ ਸੀਗਾ ਨਾਲ ਮੇਰੇ, ਫਿਰ ਉਹ ਤੁਰੰਤ ਪੈਰ ਤੇ ਉਹਨਾਂ ਨੂੰ ਆ ਗਿਆ ਫੋਨ, ਮੈਨੂੰ ਕਹਿੰਦੇ ਅਮ, ਜਾਂ ਤਾਂ ਆਪਾਂ ਕੱਲ ਨੂੰ ਵਗ ਜਾਂਗੇ।
ਅੱਛਾ ਹੂੰ
ਮੈਂ ਹੋ ਰਹੀ ਸੀ ਤਿਆਰ, ਮੈਂ ਕਿਹਾ ਹੁਣ ਮੈਂ ਕੱਪੜੇ ਨਹੀਂ ਬਦਲਦੀ, ਮੈਂ ਤਾਂ ਅੱਜ ਹੀ ਜਾਊਂ।
ਅੱਛਾ ਚੱਲ ਵਧੀਆ ਕੀਤਾ।
ਫਿਰ ਮੈਂ ਬੱਸ ਤੇ ਆ ਗਈ।
ਚੱਲ ਵਧੀਆ ਭਾਈ ਤੂੰ ਤਾਂ ਆ ਗਈ, ਨਹੀਂ ਮੈਂ ਤਾਂ ਤਰਸ ਗਈ ਆਪਦੇ ਪੇਕੇ ਜਾਣ ਨੂੰ।
ਹੂੰ
ਹੋਰ ਹੁਣ ਠੰਡੇ ਵਾਲੀ ਹੋਈ ਪਈ ਹੈਗੀ ਦੇਖ ਠੰਡ, ਮੈਂ ਤਾਂ ਆਖਿਆ ਵੀ ਠੰਡ ਲੰਘਾ ਕੇ ਫਿਰ ਜਾਊਂਗੀ, ਹਲੇ ਨੀ ਮੈਂ ਜਾਂਦੀ ਹੈਗੀ।
ਲੈ ਪੁੱਤ।
ਦੇਖ ਮੈਂ ਕਿਹਾ ਦੇਖ ਅਗਲੇ ਨੂੰ ਕਿਉਂ ਤੰਗ ਕਰਨਾ ਹੈ।
ਹੂੰ
ਚੱਲ ਊਂ ਤਾਂ ਵਧੀਆ ਕੀਤਾ ਤੂੰ ਆ ਗਈ, ਨਾਲੇ ਜੂ ਵੀ ਡਿੱਕਣ ਲੱਗ ਰਿਹਾ ਸੀ, ਕਹਿੰਦਾ ਭੂਆ ਚੀਜ਼ੀ ਲੈ ਕੇ ਆਊਗੀ।
ਅ, ਚੀਜੀ? ਹਾਂ ਭਾਬੀ, ਚੀਜੀ ਤਾਂ ਮੈਂ ਲੈ ਕੇ ਆਉਣੀ ਸੀ ਜੂਬੀ ਵਾਸਤੇ, ਪਰ ਅਮ, ਮੈਂ ਤਾਂ ਬੱਸ ਤੇ ਆਈ ਆ, ਰਾਹ 'ਚ ਕੋਈ ਬਾਜ਼ਾਰ ਵੀ ਨਹੀਂ ਆਇਆ, ਸਿੱਧਾ ਉਹ ਅੱਡੇ ਤੋਂ ਚੜ ਕੇ ਇੱਥੇ ਉਤਰ ਗਈ, ਨਾ ਤਾਂ ਉਰੇ ਬਾਜ਼ਾਰ ਸੀ ਨਾ ਉੱਥੇ ਸੀਗਾ। ਫਿਰ ਚੀਜੀ ਤਾਂ ਮੈਂ ਲੈ ਕੇ ਨਹੀਂ ਆਈ ਕੋਈ ਵੀ।
ਲੈ ਜੇ ਬਾਜ਼ਾਰ ਨਹੀਂ ਹੈਗਾ ਸੀ, ਦੁਕਾਨਾਂ ਤਾਂ ਹੈਗੀਆਂ ਸੀ ਕੁੜੇ, ਉੱਥੋਂ ਲਿਆਉਂਦੀ।
ਮੈਂ ਤਾਂ ਭਾਈ ਜੇ ਮੇਰੇ ਪੇਕੇ ਜਾਨੀ ਹੁੰਨੀ ਆ, ਖਾਲੀ ਕਦੇ ਨਹੀਂ ਗਈ ਹੈਗੀ, ਕੁਛ ਨਾ ਕੁਛ ਲੈ ਕੇ ਜ਼ਰੂਰ ਜਾਨੀ ਹੁੰਨੀ ਆ।
ਚੱਲ ਕੋਈ ਨਾ ਜੱਸੀ, ਫੇਰ ਕੀ ਹੋ ਗਿਆ, ਇੱਕ ਮੌਕੇ ਨਹੀਂ ਵੀ ਚੀਜ਼ ਲਿਆਂਦੀ ਜਾਂਦੀ, ਜੂਬੀ ਨੂੰ ਆਪਾਂ ਪੈਸੇ ਦੇ ਦਾਂਗੇ, ਇੱਥੋਂ ਦੁਕਾਨ ਤੋਂ ਲਿਆਊਗਾ ਚੀਜ਼ ਉਹ। ਹੈ
ਹਾਂ ਭਾਬੀ, ਮੈਂ ਪੈਸੇ ਦੇ ਦੂੰਗੀ ਤੇ ਜੋ ਵੀ ਉਹਨੇ ਖਾਣਾ ਆਪਦੀ ਮਨਪਸੰਦ ਦਾ ਮੈਂ ਇੱਥੋਂ ਲੈ ਆਊ ਦੁਕਾਨ ਤੋਂ, ਤੂੰ ਲਿਆ ਕੇ ਦੇ ਦੀ ਮਾਂ।
ਨਾ ਨਾ, ਕੋਈ ਗੱਲ ਨਹੀਂ, ਤੂੰ ਪੈਸੇ ਵੀ ਨਾ ਦਈ, ਪੈਸੇ ਮੈਂ ਦੇ ਦੂੰਗੀ। ਉਹ ਤਾਂ ਨਾਲੇ ਚੀਜ਼ਾਂ ਰੋਜ਼ ਖਾਂਦਾ ਹੀ ਐ, ਮੈਂ ਦਿੰਨੀ ਆ ਪੈਸੇ ਤਾਂ ਉਹਨੂੰ। ਊਂ ਚੱਲ ਮਾਫ ਤਾਂ ਕਰਦਾ ਹੀ ਐ ਜਵਾਕ ਵੀ ਭੂਆ ਆਈ ਐ, ਦੇਖ ਖਾਣ ਨੂੰ ਲਿਆਈ ਹੋਊਗੀ ਕੁਛ।
ਪਹਿਲਾਂ ਤਾਂ ਮੈਂ ਆਈ ਵਾਰੀ ਲਿਆਉਣੀ ਹੁੰਦੀ ਆ ਭਾਬੀ, ਤੁਹਾਨੂੰ ਪਤਾ ਹੀ ਹੈ ਹਨਾ, ਇਸ ਵਾਰੀ ਫਿਰ ਮੈਂ ਬੱਸ ਤੇ ਆਈ ਆ ਤਾਂ ਕਰਕੇ ਨਹੀਂ ਲਿਆਂਦਾ ਗਿਆ।
ਚੱਲ ਕੋਈ ਨਾ ਭਾਈ, ਚੱਲ ਮੈਂ ਚਾਹ ਪਾਣੀ ਲਿਆਉਣੀ ਆ ਤੇਰੇ ਵਾਸਤੇ।
ਹਾਂ, ਬਣਾ ਲੈ ਜੱਸੀ।
ਹਾਂ।
ਲਵਪ੍ਰੀਤ, ਮਰਵਾਤਾ ਮੀਣਾ ਪੁੱਤ, ਸੇਰ ਚੀਜ਼ ਲੈ ਆਉਂਦੀ, ਦੱਸ ਕੀ ਫਰਕ ਪੈਂਦਾ ਸੀ? ਹੈ ਅੱਗੇ ਵੀ ਤੂੰ ਚੀਜ਼ ਲੈ ਕੇ ਆਂਦੀ ਸੀ, ਖਾਲੀ ਤਾਂ ਕਦੇ ਆਈ ਵੀ ਨਹੀਂ ਹੈਗੀ। ਨਾਲੇ ਤੈਨੂੰ ਚੰਗਾ ਭਲਾ ਇਹਦੇ ਸੁਭਾਅ ਦਾ ਪਤਾ।
ਮੈਂ ਜਾਣ ਕੇ ਨਹੀਂ ਲੈ ਕੇ ਆਈ ਮਾਂ, ਮੈਂ ਕਹੀ ਤਾਂ ਸੋਨੂੰ ਜਾਣੀ ਆ ਵੀ ਰਾਹ 'ਚ ਕੋਈ ਬਾਜ਼ਾਰ ਨਹੀਂ ਸੀ। ਪਹਿਲਾਂ ਮੈਂ ਕਦੇ ਖਾਲੀ ਹੱਥ ਆਈ ਆ? ਨਾਲੇ ਹੁਣ ਮੈਂ ਭਾਬੀ ਨੂੰ ਇਹ ਵੀ ਕਹਿਤਾ ਵੀ ਮੈਂ ਪੈਸੇ ਦੇ ਦੂੰਗੀ। ਮਾਂ, ਮੈਂ ਤੈਨੂੰ ਪੈਸੇ ਫੜਾ ਦੂੰਗੀ, ਤੂੰ ਦੁਕਾਨ ਤੋਂ ਬੱਚੇ ਵਾਸਤੇ ਚੀਜ਼ ਲਿਆ ਦੀ।
ਪੁੱਤ, ਮੈਂ ਤਾਂ ਸਮਝਦੀ ਆ ਤੇਰੀ ਗੱਲ, ਪਰ ਇਹ ਤਾਂ ਕੋਈ ਨਹੀਂ ਸਮਝਦੀ। ਇਹਨੂੰ ਤਾਂ ਸਿਰਫ ਬਹਾਨਾ ਚਾਹੀਦਾ ਹੈਗਾ ਤੈਨੂੰ ਤੇ ਮੈਨੂੰ ਸੁਣਾਉਣ ਦਾ। ਤੂੰ ਆਹ ਗੱਲ ਦੱਸਣੀ ਨਹੀਂ ਸੀ, ਤੂੰ ਐਂ ਕਹਿ ਦਿੰਦੀ ਵੀ ਚੀਜ਼ ਮੈਂ ਲੈ ਕੇ ਆਈ ਆ, ਮੈਂ ਚੋਰੀਓਂ ਆਪੀ ਲਿਆ ਕੇ ਬਜਾਏ ਇੱਥੋਂ ਦੁਕਾਨ ਤੋਂ ਲੈ ਆਉਂਦੀ ਤੇ ਬੈਗ 'ਚ ਪਾ ਦਿੰਦੀ।
ਮਾਂ, ਫਿਰ ਮੈਥੋਂ ਨਾ ਝੂਠ ਤਾਂ ਬੋਲਿਆ ਨਹੀਂ ਗਿਆ, ਮੈਂ ਤਾਂ ਕਰਕੇ ਸੱਚ ਹੀ ਬੋਲਤਾ। ਹੋਰ ਉਰੇ ਭਾਬੀ ਬੈਗ ਫਰੋਲ ਲੈਂਦੀ, ਬੈਗ 'ਚੋਂ ਕੁਛ ਨਿਕਲਦਾ ਨਾ ਫੇਰ।
ਸਹੀ ਗੱਲ ਹੈ ਪੁੱਤ, ਉਹਦਾ ਤਾਂ ਇਹ ਨਹੀਂ ਪਤਾ ਬੈਗ ਹੀ ਫਰੋਲਣ ਬਹਿ ਜਾਂਦੀ, ਉਹਨੂੰ ਕਿਹੜਾ ਕਿਸੇ ਆਏ ਗਈ ਦੀ ਹੈਗੀ ਹੈ।
ਊਂ ਭਾਬੀ ਦੀ ਗੱਲ ਵੀ ਸਹੀ ਹੈ ਨਾ, ਜਵਾਕਾਂ ਨੂੰ ਤਾਂ ਹੁੰਦਾ ਹੀ ਹੈ ਵੀ ਭੂਆ ਆਊਗੀ ਚੀਜ਼ ਲੈ ਕੇ ਆਊਗੀ।
ਇਹ ਤਾਂ ਤੇਰੀ ਗੱਲ ਠੀਕ ਹੈ, ਇੱਕ ਗੱਲੋਂ ਤਾਂ ਨਾ ਮੈਂ ਸ਼ੁਕਰ ਮਨਾਇਆ ਕਿ ਪ੍ਰਾਹੁਣਾ ਆਇਆ ਨਹੀਂ ਹੈਗਾ। ਇਹਨੇ ਕਿਹੜਾ ਦੇਖਣਾ ਸੀਗਾ ਵੀ ਜਮਾਈ ਭਾਈ ਬੈਠਾ ਹੈਗਾ, ਇਹਨੇ ਤਾਂ ਕਿ ਫੜ ਫੜ ਬੋਲੀ ਦੇਣਾ ਸੀ। ਉਹ ਗੱਲਾਂ ਜਿਹੜੀਆਂ ਹੁਣ ਕਹੀਆਂ ਨੇ, ਉਹੀ ਪ੍ਰਾਹੁਣੇ ਹੁੰਦੇ ਕਹਿ ਦੇਣੀਆਂ ਸੀ।
ਮਾਂ, ਫਿਰ ਤੂੰ ਮੈਨੂੰ ਫੋਨ ਲਾ ਕੇ ਕਹਿ ਦਿੰਦੀ, ਮੈਂ ਨਾ ਆਉਂਦੀ, ਫੇਰ ਆ ਜਾਂਦੀ ਸਿਆਲਟ ਪਾ ਕੇ। ਮੈਂ ਉਹੀ ਉਹ ਗੱਲਾਂ ਗੱਲਾਂ ਚ ਕਹਿ ਤਾਂ ਗਈ, ਕਹਿੰਦੀ ਅਗਲੇ ਵੀ ਔਖੇ ਹੁੰਦੇ ਨੇ।
ਕੀ ਗੱਲ ਆ ਪ੍ਰੀਤ, ਤੇਰਾ ਆਪਦਾ ਘਰ ਹੈ ਧੀਏ, ਜਦੋਂ ਤੇਰਾ ਜੀ ਕਰਦਾ ਉਦੋਂ ਆਈ। ਦੋਣਾ ਵਧੀਆ ਤਿਉਹਾਰ ਦਾ ਦਿਨ ਹੈ, ਮੇਰਾ ਵੀ ਜੀ ਲੱਗਿਆ ਰਹੂਗਾ। ਤੈਨੂੰ ਪੁੱਤ ਕੋਈ ਰੋਕ ਟੋਕ ਨਹੀਂ ਹੈਗੀ, ਇਸੇ ਦਾ ਸੁਭਾਅ ਹੈ। ਹੋਰ ਤਾਂ ਨਹੀਂ ਤੈਨੂੰ ਕੋਈ ਕੁਛ ਕਹਿੰਦਾ? ਤੇਰਾ ਵੀਰਾ ਤਾਂ ਨਹੀਂ ਤੈਨੂੰ ਕੁਛ ਕਹਿੰਦਾ?
ਮਾਂ, ਵਿਆਹ ਤੋਂ ਬਾਅਦ ਕੁੜੀਆਂ ਦੇ ਕਿਹੜੇ ਘਰ ਹੁੰਦੇ ਨੇ? ਮੇਰੇ ਤਾਂ ਸਹੁਰੇ ਹੀ ਹੈ ਹੁਣ ਮੇਰਾ ਘਰ, ਪੇਕਾ ਤਾਂ ਹੁਣ ਮੇਰੀ ਭਾਬੀ ਦਾ ਬਣ ਗਿਆ। ਜਦੋਂ ਹੁਣ ਉਸੇ ਦੀ ਗੁਰਦੌਰੀ ਚੱਲਦੀ ਹੈ, ਫਿਰ ਘਰ ਵੀ ਉਸੇ ਦੀ ਹੋਇਆ ਨਾ। ਹੁਣ ਅਗਲੀ ਜਿਵੇਂ ਕਹੂਗੀ ਮੈਂ ਤਾਂ ਉਵੇਂ ਕਰਨਾ ਪਊਗਾ।
ਚੱਲ ਪੁੱਤ ਠੀਕ ਹੈ, ਅਸੀਂ ਵੀ ਰੋਟੀ ਖਾਣੀ ਹੈ ਹੁਣ, ਅਸੀਂ ਵੀ ਕੀ ਕਹਿ ਸਕਦੇ ਹਾਂ। ਬਸ ਤੂੰ ਆਪਦੇ ਘਰੇ ਸੌਖੀ ਵਸੇ, ਮੈਂ ਤਾਂ ਇਹੀ ਚਾਹੁੰਦੀ ਹਾਂ ਤੇ ਇਹੀ ਅਰਦਾਸਾਂ ਕਰਦੀ ਹਾਂ। ਲੈ ਕਿਹੜੀ ਬਣਾਊਗੀ ਉਹ ਚਾਹ? ਮੈਨੂੰ ਲੱਗਦਾ ਮੈਂ ਦੇਖਦੀ ਹਾਂ, ਮੱਚੀ ਬੁਝੀ ਤਾਂ ਪਈ ਸੀ ਉਹ, ਮੈਂ ਲਿਆਉਂਦੀ ਹਾਂ ਬਣਾ ਕੇ, ਨਾਲੇ ਖਾਣ ਪੀਣ ਨੂੰ ਲਿਆਉਂਗੀ। ਭੁੱਖ ਲੱਗੀ ਪੁੱਤ, ਸਾਰਾ ਸਮਾਨ ਮੰਗਾਇਆ ਪਿਆ ਹੈਗਾ।
ਨਾ, ਮੈਂ ਕੁਝ ਨਹੀਂ ਖਾਣਾ ਮਾਂ। ਮੈਂ ਰੋਟੀ ਖਾ ਕੇ ਆਈ ਸੀ, ਮੈਨੂੰ ਕੱਲੀ ਚਾਹ ਲਿਆ ਦਿਓ ਬਸ।
ਕੀ ਗੱਲ, ਮੇਰੀ ਧੀ ਦਾ ਮੂੰਹ ਉਤਰ ਗਿਆ ਹੈ ਇਹ ਗੱਲਾਂ ਸੁਣ ਕੇ? ਪੁੱਤ, ਇਹਦੀ ਗੱਲ ਤੂੰ ਦਿਲ ਤੇ ਨਾ ਲਾਇਆ ਕਰ, ਇਹ ਤਾਂ ਸੁਭਾਅ ਹੀ ਏਦਾਂ ਦਾ, ਬੜਬੋਲੀ ਹੈ, ਅੰਦਰੋਂ ਤਾਂ ਇਹ ਕੋਈ ਨਹੀਂ ਮਾੜੀ ਹੈਗੀ।
ਨਾ ਨਾ। ਹੂੰ।
ਮੇਰੀ ਗੱਲ ਸੁਣ ਪੁੱਤ, ਭੂਆ ਤੇਰੇ ਵਾਸਤੇ ਨਾ ਕੋਈ ਚੀਜ਼ ਨਹੀਂ ਲੈ ਕੇ ਆਈ ਖਾਣ ਨੂੰ। ਜੇ ਤੈਨੂੰ ਬੁਲਾਊਗੀ, ਠੀਕ ਆ, ਉਹਦੇ ਕੋਲ ਜਾਣਾ ਨਹੀਂ ਹੈਗਾ। ਕਹਿ ਦੀ ਮੈਂ ਤਾਂ ਤੇਰੇ ਕੋਲ ਆਉਂਦਾ ਨਹੀਂ ਹੈਗਾ ਭੂਆ, ਕਹਦੇ ਕੁਛ ਖਾਣ ਨੂੰ ਤਾਂ ਲੈ ਕੇ ਨਹੀਂ ਆਈ ਮੇਰੇ ਵਾਸਤੇ, ਚੰਗਾ?
ਜੱਸੀ, ਤੂੰ ਇੱਥੇ ਆ ਕੇ ਬਹਿ ਗਈ ਪੁੱਤ, ਚਾਹ ਨਹੀਂ ਬਣਾਉਣੀ ਸੀ? ਮੈਨੂੰ ਤਾਂ ਐ ਸੀ ਕਿਤੇ ਤੂੰ ਚਾਹ ਬਣਾਈ ਜਾਨੀ ਐ।
ਆਹੋ ਮਾਂ, ਨਾ ਮੈਂ ਕਿੱਥੇ ਬਣਾ ਲਈ ਚਾਹ, ਤੂੰ ਹੀ ਬਣਾ ਲੈ ਆਪਦੀ ਚਾਹ। ਮੈਨੂੰ ਤਾਂ ਜਵਾਕ ਨੇ ਬੋਲ ਮਾਰ ਲਿਆ, ਕਹਿੰਦਾ ਭੂਆ ਆ ਰਹੀ ਹੈਗੀ ਤੇ ਪੁੱਛਣ ਲੱਗ ਗਿਆ, ਕਹਿੰਦਾ ਚੀਜ਼ੀ ਕੀ ਲੈ ਕੇ ਆਈ ਹੈ? ਮਾਂ ਕੁਛ ਨਹੀਂ ਲਈ ਪਈ ਖਾਣ ਨੂੰ ਤਾਂ ਦੇਖ। ਮਾਂ ਮੈਂ ਹੀ ਦੇ ਦੂੰਗੀ ਦਸ ਰੁਪਈਏ, ਉਹ ਲਿਆਈ ਦੁਕਾਨ ਤੋਂ ਜਾ ਕੇ।
ਕੋਈ ਨਾ ਪੁੱਤ, ਆਪਣੇ ਘਰੇ ਕਾਸੇ ਦਾ ਤੋੜ ਹੈਗਾ ਹੈ, ਸਾਰਾ ਦਿਨ ਹੀ ਚੀਜ਼ਾਂ ਖਾਂਦਾ ਇਹ। ਕੋਈ ਗੱਲ ਨਹੀਂ, ਤੇਰੇ ਡੈਡੀ ਤੋਂ ਮੰਗਾ ਲਾਂਗੇ ਬਾਜ਼ਾਰੋਂ, ਐ ਨਾ ਕਰ। ਦੁਣਾ ਇਹਨੂੰ ਵਗ ਜਾਂਦੇ ਆਪਦੀ ਭੂਆ ਕੋਲ, ਗੱਲਾਂ ਬਾਤਾਂ ਇਹ ਕਰ ਲੂਗਾ ਤੇ ਨਾਲੇ ਤੂੰ ਚਾਹ ਬਣਾ ਲਿਆ, ਉਹ ਕੱਲੀ ਬੈਠੀ ਐ।
ਬਾਗ ਜੇ ਭਾਈ ਬਾਗ ਜੇ, ਮੈਂ ਕਿਹੜਾ ਰੋਕਦੀ ਆ? ਜਵਾਕ ਆਪੇ ਨਹੀਂ ਜਾਂਦਾ। ਜਵਾਕ ਹੁਣ ਤਾਂ ਆਸ ਹੁੰਦੀ ਹੈ ਚੀਜ਼ ਦੀ ਵੀ ਚੱਲ ਚੀਜ਼ ਲੈ ਕੇ ਆਈ ਹੋਊਗੀ, ਤਾਂ ਹੀ ਜਵਾਕ ਜਾਂਦਾ ਹੁੰਦਾ ਹੈ। ਨਹੀਂ ਨਹੀਂ ਜਵਾਕ ਕਿਸ ਕੋਲ ਜਾਂਦਾ ਐਵੇਂ।
ਨਾ ਜੱਸੀ, ਇਹਨੂੰ ਵਿਚਾਰੇ ਨੂੰ ਇੱਥੇ ਬੈਠੇ ਨੂੰ ਕੀ ਪਤਾ ਵੀ ਭੂਆ ਕੁਛ ਲੈ ਕੇ ਆਈ ਹੈ ਜਾਂ ਨਹੀਂ ਲੈ ਕੇ ਆਈ। ਜਵਾਕਾਂ ਨੂੰ ਪੁੱਠੀ ਮੱਤ ਨਹੀਂ ਦਿਆ ਕਰਦੇ, ਚੰਗਾ ਸਿਖਾਇਆ ਕਰਦੇ ਨੇ।
ਨਾ ਪੁੱਠੀ ਮੱਤ ਕੌਣ ਦਿੰਦਾ ਹੈ? ਜਵਾਕ ਪੁੱਛਦਾ ਤੇ ਮੈਨੂੰ ਕਹਿੰਦਾ ਕੀ ਲੈ ਕੇ ਆਈ ਹੈ ਭੂਆ, ਤਾਂ ਮੈਂ ਦੱਸਤਾ ਮਾਂ ਕੁਛ ਨਹੀਂ ਲਈ ਪਈ ਤੇਰੀ ਭੂਆ ਤਾਂ ਐਂ ਖਾਲੀ ਹੱਥ ਆ ਗਈ। ਨਹੀਂ ਮੈਂ ਕੋਈ ਪੁੱਠੀ ਮੱਤ ਮੁੱਤ ਨਹੀਂ ਦਿੰਦੀ ਹੁੰਦੀ।
ਫੇਰ ਜੇ ਤੂੰ ਐ ਕਹਿ ਦਿੰਦੀ ਪੁੱਤ ਵੀ ਚੀਜ਼ ਲੈ ਕੇ ਆਈਏ, ਫੇਰ ਕੀ ਫਰਕ ਪੈ ਜਾਂਦਾ ਹੈ? ਕੋਈ ਨਾ, ਆਪਾਂ ਇਹ ਉਰਾਂ ਪਰਾਂ ਤੋਂ ਲੈ ਕੇ, ਘਰੇ ਕਿੰਨੀਆਂ ਚੀਜ਼ਾਂ ਪਈਆਂ ਨੇ, ਉਹਨਾਂ ਚੋਂ ਲੈ ਕੇ ਦੇ ਦਿੰਦੇ ਇਹਨੂੰ ਵੀ ਤੇਰੀ ਭੂਆ ਲੈ ਕੇ ਆਈ ਹੈ।
ਅ- ਅੱਛਾ, ਮੈਂ ਝੂਠ ਬੋਲਦਾ ਹੁਣ ਇਹ ਜਵਾਕ ਨੂੰ ਵੀ ਕੁਛ ਆਹ ਲੈ ਕੇ ਆਈ ਹੈਗੀ, ਹਾਂ ਦੇਖ, ਫਿਰ ਇਹ ਜਵਾਕ ਉਹਦੇ ਕੋਲ ਵਗ ਜਾਂਦਾ। ਆਹੋ, ਐ ਨਹੀਂ ਮੈਂ ਸਿਖਾਉਂਦੀ ਹੁੰਦੀ ਫਿਰ।
ਚੱਲ ਚੰਗਾ, ਤੂੰ ਐ ਕਰ, ਚਾਹ ਦੀ ਘੁੱਟ ਬਣਾ ਲਿਆ, ਉਹ ਕੱਲੀ ਜਣੀ ਬੈਠੀ ਹੈਗੀ, ਮੈਂ ਉਹਦੇ ਕੋਲ ਬਹਿਨੀ ਆ ਜਾ ਕੇ। ਜਾਂ ਤੂੰ ਬਹਿ ਜਾ ਭਾਈ, ਮੈਂ ਚਾਹ ਬਣਾ ਲੈਂਦੀ ਆ।
ਫਿਰ ਨਾ ਫਿਰ ਬੈਠੀ ਰਹਿਣ ਦੇ ਕੱਲੀ ਨੂੰ, ਲੋਹੜੀ ਤੱਕ ਰਹੂਗੀ। ਤੂੰ ਦੱਸ ਕਿ ਉੱਧਰ ਗਈ ਉਹਦੇ ਨਾਲ ਗੱਲਾਂ ਕਰਨ ਕਣੀਓ।
ਜੱਸੀ, ਐ ਕਾਹਤੋਂ ਬੋਲਦੀ ਐ? ਉਹ ਤਾਂ ਤੁਹਾਡਾ ਕਿੰਨਾ ਕਰਦੀ ਐ, ਕਿੰਨੀ ਸੁੱਖਾਂ ਸੁੱਖਦੀ ਐ ਤੁਹਾਡੀਆਂ ਹੈ, ਤੇ ਤੂੰ ਉਹਨੂੰ ਇੰਨਾ ਪੁੱਠਾ ਬੋਲਦੀ ਐ ਕਾਹਤੋਂ?
ਮਹੀਨੇ ਬਾਅਦ ਤਾਂ ਉਰੇ ਆ ਕੇ ਬਹਿ ਜਾਂਦੀ ਹੈ, ਮਹੀਨੇ ਬਾਅਦ ਹੀ ਗੇੜਾ ਹੁੰਦਾ ਉਹਦਾ ਅਸਲ 'ਚ। ਦੱਸ ਕਰਨ ਨੂੰ ਦੱਸ ਮੇਰਾ ਕੀ ਕਰਦੀ ਹੈ ਉਹ?
ਵੀਰ
ਜਵਾਕ ਵਾਸਤੇ ਇੱਕ ਖਾਣ ਨੂੰ ਚੀਜ਼ ਤਾਂ ਲਿਆ ਨਹੀਂ ਸਕੀ ਹੈਗੀ, ਕਰਦੀ ਹੈ ਮੇਰਾ ਕਰਨ ਨੂੰ ਉਹ।
ਜੱਸੀ, ਬੋਲਣ ਲੱਗੇ ਮਾੜਾ ਮੋਟਾ ਵੇਖ ਲਿਆ ਕਰ। ਇਹ ਤਾਂ ਸ਼ੁਕਰ ਹੈ ਹਲੇ ਪ੍ਰਾਹੁਣਾ ਨਹੀਂ ਆਇਆ, ਜੇ ਕਿਤੇ ਪ੍ਰਾਹੁਣਾ ਆਇਆ ਹੁੰਦਾ ਤਾਂ ਤੂੰ ਇਹੀ ਜਿਹੀ ਇੱਜ਼ਤ ਕਰਦੀ ਪ੍ਰਾਹੁਣੇ ਦੀ ਵੀ, ਹੈ ਨਾ, ਜਿਹੜੀ ਹੁਣ ਕੁੜੀ ਦੀ ਕੀਤੀ ਐ।
ਨਾ ਆ ਜਾਂਦਾ ਪ੍ਰਾਹੁਣਾ ਫਿਰ, ਮਹੀਨੇ ਬਾਅਦ ਤਾਂ ਉਹਦਾ ਵੀ ਗੇੜਾ ਹੁੰਦਾ। ਦੱਸ ਦੋਨੇ ਇਕੱਠੇ ਤਾਂ ਆਉਂਦੇ ਹੁੰਦੇ ਨੇ, ਐਤਕੀ ਪਤਾ ਨਹੀਂ ਉਹ ਕਿਵੇਂ ਪਿੱਛੇ ਰਹਿ ਗਿਆ ਹੋਊਗਾ।
ਤੂੰ ਪਤਾ ਨਹੀਂ ਕਿ ਉਂਗਲਾਂ ਤੇ ਦਿਨ ਗਿਣਦੀ ਹੁੰਨੀ ਐ ਵੀ ਉਹਨਾਂ ਨੂੰ ਮਹੀਨਾ ਹੀ ਹੋਏਗਾ। ਨਹੀਂ, ਹੁਣ ਤਾਂ ਛੇ ਮਹੀਨਿਆਂ ਬਾਅਦ ਗੇੜਾ ਮਾਰਿਆ, ਅੱਜ ਕੱਲ ਦੇ ਆਏ ਹੋਏ ਤੀ ਉਹ।
ਬੂ ਮੈਂ ਮਰ ਜਾ, ਛੇ ਮਹੀਨੇ ਦੱਸਦੀ ਐ ਮਾਂ, ਮਹੀਨਾ ਹੀ ਹੋਇਆ ਪੂਰਾ। ਜਦੋਂ ਪੂਰਾ ਮਹੀਨਾ ਹੋ ਗਿਆ ਉਹਦੀ ਆ ਗਈ ਕੁੜੀ। ਦੇਖ, ਇੱਜ਼ਤ ਵੀ ਉਹਦੀ ਹੁੰਦੀ ਹੁੰਦੀ ਹੈ ਜਿਹੜਾ ਛੇ ਸੱਤ ਮਹੀਨੇ ਪਿੱਛੋਂ ਆਵੇ। ਜਿਹੜਾ ਮਹੀਨੇ ਪਿੱਛੋਂ ਆਵੇ ਉਹਦੀ ਮੈਂ ਕੀ ਇੱਜ਼ਤ ਕਰਾਂ ਦੱਸ?
ਜੱਸੀ, ਤੂੰ ਵਗ ਜਾ ਕਰ, ਤੈਨੂੰ ਕਿਹੜਾ ਮੈਂ ਹਟਾਉਣੀ ਆ? ਮੈਂ ਹੈਗੀ ਆ ਪਿੱਛੇ ਕੰਮ ਧੰਦਾ ਕਰਨ ਵਾਲੀ। ਮੈਂ ਤਾਂ ਦੁਨਾ ਤੈਨੂੰ ਆਪ ਕਹਿੰਨੀ ਆ ਵੀ ਤੇਰਾ ਪਾਸਾ ਥੱਲਿਆ ਜਾਊਗਾ, ਮਾੜਾ ਮੋਟਾ ਤੂੰ ਵੀ ਜਾਇਆ ਪੇਕੇ, ਮੋਹ ਪਿਆਰ ਹੁੰਦਾ ਹੈਗਾ, ਹੋਰ ਕੁਛ ਨਹੀਂ।
ਹਾਂ, ਤੈਨੂੰ ਤਾਂ ਐ ਹੈ ਵੀ ਜੇ ਬਾਗ ਜੇ ਦੇਖ ਮੇਰੀ ਕੁੜੀ ਉਰੇ ਆਵੇ, ਮੈਂ ਉਹਨੂੰ ਘਰ ਖਵਾਵਾਂ, ਇਹ ਗੱਲਾਂ ਨੇ ਤੇਰੀਆਂ। ਐ ਥੋੜੀ ਹੈ ਤੈਨੂੰ ਵੀ ਹਾਂ ਮੈਂ ਕੰਮ ਪਿੱਛੇ ਕਰਨ ਨੂੰ ਹੈਗੀ ਆ, ਦੇਖ ਵੀ ਤੂੰ ਵਗ ਜਾ। ਜਦੋਂ ਮੈਂ ਹੁੰਨੀ ਆ ਤਦੋਂ ਮੈਂ ਕਰਦੀ ਨਹੀਂ ਕੰਮ।
ਜਸ
ਅੱਛਾ, ਜਦੋਂ ਮੈਂ ਵਗ ਜੂੰਗੀ ਤੈਨੂੰ ਜ਼ਿਆਦਾ ਕੰਮ ਆਉਣਗੇ ਹਨਾ ਫਿਰ ਕਰਨੇ।
ਨਾ ਪਹਿਲਾਂ ਮੈਨੂੰ ਐਂ ਦੱਸ ਜੱਸੀ, ਆਹ ਕੀ ਆਵਾ ਤਾਵਾ ਬੋਲੀ ਜਾਨੀ ਐ? ਘਰ ਖਵਾਨ ਨੂੰ ਮੇਰੀ ਧੀ ਦੇ ਰੰਗ ਲੱਗੇ ਐ, ਕਾਸੇ ਦਾ ਘਾਟਾ ਨਹੀਂ ਹੈਗਾ ਉਹਦੇ, ਉਹ ਤਾਂ ਰਾਜ ਕਰਦੀ ਐ। ਭਲਾ ਮੈਂ ਆਪਦੇ ਪੁੱਤ ਦਾ ਘਰ ਧੀ ਨੂੰ ਖਵਾਉਂਗੀ ਹੈ?
ਸਾਰਾ ਪਤਾ ਹੈ ਮੈਨੂੰ, ਦੱਸਿਆ ਮੈਨੂੰ ਕਿਸੇ ਪੱਕੇ ਬੰਦੇ ਨੇ, ਕਹਿੰਦੇ ਪਿਛਲੀ ਵਾਰ ਜਦੋਂ ਆਈ ਸੀ ਨਾ, ਐਡਾ ਝੋਲਾ ਭਰ ਕੇ ਦਿੱਤਾ ਤੇਰੀ ਮਾਂ ਨੇ।
ਨਹੀਂ ਨਹੀਂ, ਆਪਣਾ ਘਰ ਪੱਟਿਆ ਜਾਊਗਾ, ਨਾ ਕਿਸੇ ਦੀ ਉਂਗਲਾਂ ਤੇ ਲੱਗਿਆ ਕਰ, ਨਾ ਉਂਗਲਾਂ ਤੇ ਲੱਗਿਆ ਕਰ।
ਉਹ ਤਾਂ ਮੈਂ ਹੁਣ ਵੀ ਦੇਖ ਲੂੰਗੀ ਵੀ ਤੂੰ ਕਿੰਨਾ ਕੁ ਦਿੰਨੀ ਐ ਕੁੜੀ ਨੂੰ।
ਚੱਲ ਵੀਰ ਕੋਈ ਨਾ, ਦੇਖ ਲਈ, ਮੈਂ ਤੇਰਾ ਘਰ ਕਿਧਰੇ ਨਹੀਂ ਆਪਦੀ ਧੀ ਨੂੰ ਖਵਾਉਂਦੀ ਹੈਗੀ, ਮੈਨੂੰ ਵੀ ਰੋਟੀ ਚਾਹੀਦੀ ਹੈਗੀ।
ਪਰ ਮੇਰੇ ਸਾਹਮਣੇ ਕਿਹੜਾ ਤੂੰ ਦਿੰਨੀ ਐ, ਚੋਰੀਆਂ ਚੁਕਾਇਆ ਹੋਊਗਾ।
ਹੈਂ
ਮੈਨੂੰ ਤਾਂ ਪਿਛਲੀ ਵਾਰ ਨਹੀਂ ਪਤਾ ਲੱਗਿਆ ਵੀ ਤੂੰ ਝੋਲੇ 'ਚ ਕੀ ਪਾ ਕੇ ਦਿੱਤਾ, ਖਾਲੀ ਹੱਥ ਗਈ ਸੀ ਉਰੋਂ ਤਾਂ ਹੈ, ਤੇ ਬਾਹਰ ਜਾ ਕੇ ਝੋਲਾ ਝੂਲਾ ਫੜਾਤਾ ਹੋਊਗਾ, ਤੇ ਲਕੋਰ ਕਿਹਾ ਹੋਊਗਾ ਭਾਈ ਬਾਹਰ ਜਾ ਕੇ ਕਿਤੇ।
ਅਸਲ ਮੈਂ ਤਾਂ ਮੈਂ ਇਹੋ ਜਿਹਾ ਕੰਮ ਕਦੇ ਕੀਤਾ ਨਹੀਂ ਹੈਗਾ। ਜੇ ਤੇਰੇ ਮਨ ਦੇ ਵਿੱਚ ਇਹ ਗੱਲ ਹੈ ਨਾ, ਤਾਂ ਤੇਰੀ ਗੱਲ ਸੱਚੀ ਕਰ ਦਿੰਨੀ ਆ। ਚੰਗਾ ਮੈਂ ਕੀਤਾ ਹੈ, ਫਿਰ ਧੀ ਭੈਣ ਵੀ ਆਸ ਕਰਕੇ ਆਉਂਦੀ ਹੈ, ਉਹਦਾ ਘਰ ਦੇ ਵਿੱਚ ਸੀਰ ਨਹੀਂ ਹੈਗਾ। ਜੇ ਛੇ ਮਹੀਨਿਆਂ ਬਾਅਦ ਇੱਕ ਸੂਟ ਦੇ ਦਾਂਗੇ ਹੈ, ਫਿਰ ਕੀ ਫਰਕ ਪੈ ਜਾਊਗਾ?
ਹਾਂ, ਛੇ ਮਹੀਨਿਆਂ ਬਾਅਦ ਜਾਂ ਸਾਲ ਬਾਅਦ ਸੂਟ ਦਿੰਦੇ ਹੁੰਦੇ ਨੇ, ਐਂ ਥੋੜੀ ਹੁੰਦਾ ਵੀ ਮਹੀਨੇ ਬਾਅਦ ਆਵੇ ਕੁੜੀ, ਮਹੀਨੇ ਬਾਅਦ ਚੱਕ ਕੇ ਫੜਾ ਦੋ। ਤੁਹਾਡਾ ਤਾਂ ਇਹੀ ਕੰਮ ਹੋਇਆ ਪਿਆ, ਮਹੀਨੇ ਬਾਅਦ ਉਹਨੂੰ ਇੱਕ ਸੂਟ ਚਾਹੀਦਾ ਹੁੰਦਾ ਹੈ।
ਨਹੀਂ ਤੂੰ ਕਿਉਂ ਆਪਦੀ ਮਾੜੀ ਨੀਤ ਦਿਖਾਇਆ ਕਰਦੀ ਐ? ਹੈ ਉਹਦੇ ਘਰੇ ਕਾਹਦਾ ਘਾਟਾ ਹੈ? ਉਹ ਤਾਂ ਤੁਹਾਨੂੰ ਦੇ ਕੇ ਨਾ ਰੱਜੇ, ਕਿੱਥੋਂ ਲੈ ਕੇ ਜਾਂਦੀ ਐ ਤੁਹਾਡੇ ਕੋਲੋਂ ਉਹ? ਔਰ ਕਦੋਂ ਤੂੰ ਉਹਨੂੰ ਸੂਟ ਪੜਵਾ ਕੇ ਦਿੰਨੀ ਐ?
ਚੱਲ ਠੀਕ ਆ ਮਾਂ, ਆਪਦਾ ਤੁਰ ਜਾ ਉਰੋਂ, ਨਾਲੇ ਮੈਨੂੰ ਨਾ ਕਹੀ ਵੀ ਕੁੜੀ ਕੋਲੇ ਬਹਿ ਕੇ ਗੱਲਾਂ ਕਰ ਲੈ, ਮੈਂ ਕੋਈ ਗੱਲਾਂ ਗੁੱਲਾਂ ਨਹੀਂ ਕਰਦੀ ਹੈਗੀ ਉਹਦੇ ਨਾਲ।
ਜੱਸੀ, ਮੇਰੀ ਧੀ ਨਾ ਕਾਸੇ ਦੀ ਭੁੱਖੀ ਨਹੀਂ, ਬਸ ਤੂੰ ਉਹਦੇ ਨਾਲ ਸਿੱਧੇ ਮੂੰਹ ਨਾਲ ਗੱਲ ਕਰ ਲਿਆ ਕਰ, ਉਹਦੇ ਨਾਲ ਆਈ ਨਾਲ ਬੋਲ ਪਿਆ ਕਰ, ਹੋਰ ਉਹਨੂੰ ਕੁਛ ਨਹੀਂ ਚਾਹੀਦਾ ਤੁਹਾਡੇ ਕੋਲੋਂ। ਬਣਾਉਣੀ ਆ ਚਾਹ ਦੀ ਘੁੱਟ, ਤੇ ਤਾਂ ਪਿਲਾਤੀ ਉਹਨੂੰ ਵਿਚਾਰੀ ਨੂੰ।
ਲਿਆ ਦੇ ਫਿਰ, ਮਿਹਣੇ ਜਿਹੇ ਕੀ ਮਾਰਦੀਆਂ ਦੱਸ ਮੇਰੇ ਕੋਲੇ ਪੁੱਛਣ।
ਮੈਂ ਜਾਣਾ।
ਕਿੱਥੇ ਜਾਣਾ ਹੈ? ਜਾ ਭੱਗ ਜਾ ਬਾਹਰ, ਭੱਗ ਜਾ, ਭੱਗ ਜਾ, ਮੇਰੇ ਕੋਲ ਤਾਂ ਕੋਈ ਨਾ ਬੈਠੋ।
ਮੈਂ
ਜੁਵੀ ਉਰੇ ਆਈ ਪੁੱਤ।
ਮੈਂ ਨਹੀਂ ਆਉਂਦਾ, ਮੰਮਾ ਨੇ ਆਖਿਆ।
ਕੀ ਕਿਹਾ ਪੁੱਤ ਮੰਮਾ ਨੇ?
ਭੂਆ ਕੋਲੇ ਨਹੀਂ ਆਣਾ।
ਪੁੱਤ ਮੈਂ ਤਾਂ ਤੈਨੂੰ ਕਦੋਂ ਡਿੱਕੀ ਜਾਨੀ ਆ ਹੈ, ਆ ਜਾ ਤੈਨੂੰ ਮੈਂ ਚੀਜ਼ੀ ਦਵਾ ਕੇ ਲੈ ਕੇ ਆ। ਅ,
ਇਹ ਤਾਂ ਜਾਂਦਾ ਨਹੀਂ ਕਿਸੇ ਕੋਲੇ।
ਪਤਾ ਨਹੀਂ ਭਾਬੀ ਮੈਥੋਂ ਦੂਰ ਦੂਰ ਕਾਹਤੋਂ ਭੱਜੀ ਜਾਂਦਾ ਇਹ, ਪਹਿਲਾਂ ਤਾਂ ਮੇਰੇ ਲਈ ਵਧੀਆ ਆਇਆ ਕਰਦਾ ਸੀ।
ਕੀ ਪਤਾ ਇਹਨੂੰ ਐ ਹੋ ਰਿਹਾ ਬਸ ਮੈਂ ਖੇਡਾਂ ਖੇਡਾਂ, ਹੋਰ ਇਹ ਤਾਂ ਬਾਹਰ ਜਾਂਦਾ ਸੀ ਹੁਣ।
ਚੱਲ ਆ ਜਾ ਪੁੱਤ, ਤੈਨੂੰ ਮੈਂ ਪੈਸੇ ਦੇਵਾਂ, ਪੈਸੇ ਦੇਵਾਂ।
ਐ ਕਰ, ਜਾ ਬਾਹਰ ਵਗ ਜਾ ਜੁਬੀ, ਬਾਹਰ ਵਗ ਜਾ, ਬਾਹਰ ਖੇਡਿਆ ਜਾ ਕੇ, ਹੋਰ ਬਾਹਰ ਜ਼ਿਆਦੇ ਜਾਂਦਾ ਇਹ ਤਾਂ।
ਭਾਬੀ ਬਾਹਰ ਕਾਹਤੋਂ ਭੇਜਤਾ ਉਹ? ਐਂ ਤਾਂ ਫਿਰ ਉਹ ਮੇਰਾ ਸਿਆਣੂ ਹੀ ਨਹੀਂ ਹੋਣਾ, ਉਹਨੂੰ ਕਿਵੇਂ ਪਤਾ ਲੱਗੂ ਮੈਂ ਉਹਦੀ ਭੂਆ?
ਲੈ ਨਾ ਉਹਨੂੰ ਕਾਹਨੂੰ ਨਹੀਂ ਪਤਾ ਹੈਗਾ ਵੀ ਤੂੰ ਉਹਦੀ ਭੂਆ ਲੱਗਦੀ ਐ, ਨਾਲੇ ਤੂੰ ਕਿਹੜਾ ਉਰੇ ਸਦਾ ਹੀ ਬੈਠੇ ਰਹਿਣਾ ਹੈ, ਆਪਦੇ ਘਰੇ ਤਾਂ ਜਾਵੇਂਗੀ ਇਹ ਹੁਣ।
ਅ, ਭਾਬੀ ਉਹ ਐਂ ਕਾਹਤੋਂ ਕਹਿੰਦਾ ਸੀ ਵੀ ਮੇਰੀ ਮਾਂ ਨੇ ਕਿਹਾ ਤੂੰ ਭੂਆ ਕੋਲ ਨਹੀਂ ਜਾਣਾ?
ਐਵੇਂ ਕਹਿੰਦਾ ਸੀ।
ਹੂੰ।
ਬੂ ਮੈਂ ਮਰ ਜਾਂ, ਦੇਖ ਲੈ ਹੈ, ਜਵਾਕਾਂ ਤੋਂ ਕੁਛ ਮਰਜ਼ੀ ਕਹਾ ਲੈ, ਉਹੀ ਕਹਿ ਦਿੰਦੇ ਹੁੰਦੇ ਨੇ ਜਵਾਕ। ਇਹ ਤਾਂ ਸਿੱਖੇ ਸਿਖਾਈ ਹੁੰਦੇ ਨੇ ਪਹਿਲਾਂ ਤੋਂ ਹੀ।
ਹਾਂ, ਪਰ ਭਾਬੀ ਤੂੰ ਨਾ ਮਾੜਾ ਜਿਹਾ ਜੁਵੀ ਨੂੰ ਕਹਿ ਦੇ ਵੀ ਇਹ ਤੇਰੀ ਭੂਆ ਹੈ ਪੁੱਤ, ਭੂਆ ਕੋਲੇ ਬਹਿ ਜਾ ਕਰ।
ਉਹ ਪਤਾ ਕੀ ਗੱਲ ਹੈ, ਜੇ ਤਾਂ ਤੂੰ ਮਾੜਾ ਮੋਟਾ ਕੁਛ ਖਾਣ ਨੂੰ ਲਿਆਉਂਦੀ ਦੇਖ, ਫਿਰ ਤਾਂ ਤੇਰੇ ਕੋਲੇ ਆ ਵੀ ਜਾਂਦਾ। ਮੈਨੂੰ ਲੱਗਦਾ ਉਹਨੂੰ ਪਤਾ ਲੱਗ ਗਿਆ ਵੀ ਭੂਆ ਕੁਛ ਲਿਆ ਹੀ ਨਹੀਂ ਹੈਗੀ ਖਾਣ ਨੂੰ, ਤਾਂ ਹੀ ਨਹੀਂ ਆਇਆ ਤੇਰੇ ਕੋਲ।
ਅੱਛਾ।
ਹਾਂ, ਨਾਲੇ ਮੈਂ ਤੇਰੇ ਵਾਸਤੇ ਰੋਟੀ ਬਣਾ ਦਾਂ। ਚੰਗਾ, ਬਹਿ ਜਾ ਜਾ ਕੇ ਉੱਥੇ। ਨੀ ਮਾਂ, ਲੈ ਲੈ ਜਾ ਰੋਟੀ।
ਅਹੀ ਜੀ ਰੋਟੀ?
ਅਹੀ ਜੀ ਕਹੀ ਜੀ ਨਾ, ਰੋਟੀਆਂ ਵਰਗੀ ਰੋਟੀ ਐ।
ਹਾਂ ਪੁੱਤ, ਰੋਟੀਆਂ ਵਰਗੀ ਰੋਟੀ ਤਾਂ ਹੈਗੀ ਐ, ਪਰ ਨਾ ਹੀ ਦਹੀਂ, ਨਾ ਸਲਾਦ ਤੇ ਨਾ ਹੀ ਦਾਲ 'ਚ ਘਿਓ ਪਾਇਆ। ਐ ਰੁੱਖੀ ਦਾਲ ਖਾਊਗੀ ਮੇਰੀ ਧੀ?
ਨਾ ਆਪਦੇ ਘਰੇ ਰੋਜ਼ ਹੀ ਸਲਾਦ ਖਾਂਦੀ ਐ ਉਹ, ਆਪਾਂ ਜਿਹੀ ਜੀ ਰੋਟੀ ਖਾਂਦੇ ਆ ਸਾਦੀ ਉਹੀ ਦਿੱਤੀ ਐ ਮੈਂ ਤਾਂ ਉਹਨੂੰ।
ਆਪਦੇ ਘਰੇ ਚੱਲ ਜਾਂਦਾ ਪੁੱਤ, ਫਿਰ ਵੀ ਅਕੇ ਉਹ ਰਿਸ਼ਤੇਦਾਰ ਨਹੀਂ ਬਣ ਕੇ ਆਈ ਐ, ਮਾੜਾ ਮੋਟਾ ਦੇਖਣਾ ਚਾਹੀਦਾ ਹੈਗਾ।
ਰਿਸ਼ਤੇਦਾਰ ਤਾਂ ਮਾਂ ਐ ਹੁੰਦਾ ਵੀ ਸਾਲ ਦੋ ਸਾਲਾਂ ਬਾਅਦ ਕਿਹੜਾ ਮਾਰਦਾ ਹੁੰਦਾ ਹੈ। ਜਿਹੜਾ ਮਹੀਨੇ ਬਾਅਦ ਆ ਜਾਏ ਉਹ ਕੀ ਰਿਸ਼ਤੇਦਾਰ ਰਹਿ ਗਿਆ? ਤੂੰ ਗੱਲ ਸਮਝਦੀ ਕਿਉਂ ਨਹੀਂ ਹੁੰਦੀ?
ਚਲੋ ਉਹ ਤਾਂ ਠੀਕ ਆ, ਉਹ ਤਾਂ ਸਾਰਾ ਕੁਝ ਚੱਲ ਜੂ, ਘੱਟੋ ਘੱਟੀ ਰੋਟੀਆਂ ਤਾਂ ਤਾਜ਼ੀ ਲਾ ਦਿੰਦੀ। ਤੂੰ ਤਾਂ ਤੜਕੀ ਵਾਲੀ ਗਰਮ ਕਰ ਰੱਖੀਆਂ ਨੇ।
ਉਹੀ ਗਰਮ ਕਰੂੰਗੀ, ਉਹ ਡੱਬਾ ਭਰਿਆ ਪਿਆ। ਤੂੰ ਹੀ ਲਾਈਆਂ ਨੇ ਇੰਨੀਆਂ ਰੋਟੀਆਂ, ਨਾ ਲਾਉਂਦੀ ਫਿਰ ਥੋੜੀਆਂ ਲਾ ਦਿੰਦੀ।
ਫੇਰ ਕੀ ਹੋ ਗਿਆ ਜੱਸੀ ਜੇ ਰੋਟੀਆਂ ਵੱਧ ਪੱਕ ਗਈਆਂ ਪੁੱਤ? ਹੁਣ ਦੋ ਰੋਟੀਆਂ ਨੂੰ ਜਵਾਖੜੀ ਨੂੰ ਗਰਮ ਲਾ ਦਿੰਦੀ ਤੂੰ।
ਭਾਈ ਦੇਖ, ਮੈਥੋਂ ਤਾਂ ਲੈਂਦੀਆਂ ਨਹੀਂ ਹੈਗੀਆਂ ਤੇਰੀ ਕੁੜੀ ਨੂੰ ਰੋਟੀਆਂ, ਜੇ ਤੂੰ ਲਾ ਸਕਦੀ ਹੈਗੀ ਲਾ ਦੇ ਫਿਰ, ਨਾਲ ਦਾਲ ਚ ਘਿਓ ਪਾ ਦੇ।
ਮਾਂ।